ਮੈਂ ਬਚਪਨ 'ਚ ਸੋਚਿਆ ਹੈ ਕਿ ਮੈਨੂੰ ਘਰ ਦੇ ਚਵਾਨੀ ਦਿੰਦੇ ਹੁੰਦੇ ਤੇ ਮੈਂ ਸੋਚਿਆ ਮੈਨੂੰ 1 ਰੁਪਈਆ ਮਿਲੇ, ਮੈਂ ਹੀ ਸੋਚਿਆ ਸੀ।
ਬਸ।
ਪਰ ਮੈਨੂੰ ਇਹ ਆ ਵੀ ਮੈਨੂੰ ਜਿੰਨੇ ਵੀ ਮਿਲਾਇਆ ਕਿਸੇ ਨਾਲ, ਭਾਵੇਂ ਮੈਂ ਸਿੰਪਲ ਮੇਕਅਪ ਤੋਂ ਬਿਨਾਂ ਹੋਵਾਂ, ਕਹਿੰਦੇ ਨੇ ਚਾਚਾ ਬਿਸ਼ਨਾ।
ਹੂੰ
ਅੱਛਾ ਇਹ ਚਾਚਾ ਬਿਸ਼ਨਾ, ਯਾਰ ਉਹ ਤੇ ਬੁੱਢਾ ਜਿਹਾ ਲੱਗਦਾ ਤੇ ਜਵਾਨ ਜਿਹਾ।
ਹੂੰ।
ਫਿਰ ਉਦੋਂ ਹੁੰਦਾ ਵੀ ਚਲੋ ਨਾਂ ਤਾਂ ਹੈਗਾ ਨਾ। ਹੈਲੋ, ਉਹ ਮੈਨੂੰ ਗੱਲ ਸੁਣ ਲੈ ਮੇਰੀ, ਤੂੰ ਮੇਰਾ ਮੁੰਡਾ ਹੀ, ਮੈਨੂੰ ਦੱਸਾਂ ਜਦ ਤੇਰੇ ਪਿਓ ਨੇ ਵੀ ਤੂੰ ਬੋਲਦਾ ਕਿ ਨਹੀਂ ਓਏ? ਆਹ ਚੀਜ਼ ਸੀ ਸ਼ਰਾਬੀ ਵਾਲਾ ਕਰੈਕਟਰ ਵੀ ਜੋ ਤੁਸੀਂ ਖਾਣਾ ਹੋਊਗਾ ਪਤਨੀ ਅਗਾੜੀ ਦੋ ਹੱਥ ਜੋੜੂਗਾ, ਇਹੀ ਹੁੰਦੇ ਆ।
Oh my God.
ਰੱਬ ਅਗਾੜੀ ਐਂ ਕਰੂਗਾ ਤੇ ਘਰ ਵਾਲੀ ਅਗਾੜੀ ਐਂ ਕਰੂਗਾ ਵੀ ਬਣਾ ਦੇ ਹੁਣ, ਖਵਾ ਦੇ ਕੁਛ ਨਾ ਕੁਛ, ਮਿੰਨਤ ਵਾਲੀ ਗੱਲ ਹੈ।
So sweet. ਹੂੰ
ਰਾਜਵੀਰ ਜਵੰਦਾ ਭਾਜੀ ਆ, ਉਹਨਾਂ ਨੇ ਬੜਾ ਕੁਛ ਸੋਚਿਆ ਕਿ ਉਹਨਾਂ ਨੇ ਇੱਕ ਕਿਹਾ ਹੋਇਆ ਸੀ ਕਿ ਮੈਂ ਜਿਹੜੇ ਵਿਆਹ ਤੇ ਗਾਤਾ ਉਹਦੇ ਮੁੰਡੇ ਦੇ ਵਿਆਹ ਤੇ ਵੀ ਮੈਂ ਗਾਊਂਗਾ।
ਹੂੰ।
ਬੰਦਾ ਪਲੈਨਿੰਗ ਬਹੁਤ ਦੂਰ ਦੀ ਕਰਦਾ, ਪਰ ਹੋਣੀ ਨੂੰ ਕੁਛ ਹੋਰ ਮਨਜ਼ੂਰ ਹੁੰਦਾ ਕਿ ਸਾਡੀ ਯੂਨੀਵਰਸਿਟੀ ਸਾਡੇ ਤੋਂ ਕਿਵੇਂ ਕੋਈ ਖੋਹ ਕੇ ਲੈ ਜਾਏ।
ਹੋਣੀ ਨੂੰ ਸੀਗਾ।
ਇਹ ਬੜਾ ਵੱਡਾ ਮੁੱਦਾ।
ਹੂੰ
ਅਸੀਂ ਸਾਰਿਆਂ ਦੇ ਨਾਲ ਖੜੇ ਆ। ਅਸੀਂ ਵੀ ਲੋਕ ਤੁਹਾਡੇ ਚੈਨਲ ਜਰੀਏ ਕਹਿੰਦੇ ਆ ਵੀ ਇਕਜੁੱਟ ਹੋ ਕੇ ਰਹੋ, ਇਹ ਏਕਤਾ 'ਚ ਹੀ ਬਲ ਹੈ।
ਹੂੰ ਹੂੰ।
ਪਹਿਲਾਂ ਤਾਂ ਮੈਨੂੰ 2-3 ਸਾਲ ਲੋਕੀ ਕਦੀ ਚਾਚਾ ਚਤਰਾ ਕਹੀ ਜਾਣ, ਕੋਈ ਭਜਨਾਂ ਵਾਲੀ ਕਹੀ ਜਾਂਦਾ, ਕੋਈ ਚਾਚਾ ਚਪੇੜਾਂ ਵਾਲਾ ਕਹੀ ਜਾਂਦਾ।
ਅੱਛਾ,
ਤੇ ਇਹ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਨਹੀਂ ਚਾਚਾ ਬਿਸ਼ਨਾ ਇੱਕ ਅਲੱਗ ਨਾਮ ਆ, ਉਹ ਫਿਰ ਮੇਰਾ ਨਾਮ ਸੀ।
ਅਲੱਗ ਪਹਿਚਾਨ ਆ। ਸਤਿ ਸ਼੍ਰੀ ਅਕਾਲ ਜੀ, Folk & Beats channel ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ Nancy Arora TN talk programme ਵਿੱਚ। ਅੱਜ ਤੁਹਾਨੂੰ ਇੱਕ ਖਾਸ ਪਰਸਨੈਲਿਟੀ ਨਾਲ ਮਿਲਵਾਉਣ ਜਾ ਰਹੀ ਹਾਂ ਜੋ ਕਿ ਕਿਸੇ ਵੀ ਪਹਿਚਾਨ ਦੇ ਮੁਹਤਾਜ ਨਹੀਂ ਨੇ। ਮੈਨੂੰ ਲੱਗਦਾ ਤੁਹਾਨੂੰ ਬਹੁਤ ਖੁਸ਼ੀ ਹੋਏਗੀ ਕਿ ਸਾਡੇ ਸਟੂਡੀਓ ਵਿੱਚ ਅੱਜ ਕੌਣ ਪਹੁੰਚਿਆ ਹੋਇਆ ਹੈ। ਬਹੁਤ ਹੀ ਖਾਸ ਪਰਸਨੈਲਿਟੀ ਜੋ ਕਿ ਮੇਰੇ ਤਾਂ ਫੇਵਰੇਟ ਨੇ ਤੇ ਅੱਜ ਤੁਹਾਡੇ ਵੀ ਫੇਵਰੇਟ ਹੋਣਗੇ ਕਿਉਂਕਿ ਤੁਹਾਨੂੰ ਤਾਂ ਆਲਰੇਡੀ ਪਤਾ ਹੀ ਹੋਏਗਾ ਉਹਨਾਂ ਬਾਰੇ। ਸੋ ਮਿਲਵਾਨੀ ਆ, ਜ਼ਿਆਦਾ ਟਾਈਮ ਨਹੀਂ ਲਵਾਂਗੇ, ਜਲਦੀ ਤੋਂ ਜਲਦੀ ਮਿਲਵਾਨੀ ਆ ਚਾਚਾ ਬਿਸ਼ਨਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪ ਮੈਨੂੰ ਵੇਖ ਰਹੇ ਨਾ?
ਹਾਂਜੀ ਹਾਂਜੀ,
ਕੀ ਹਾਲ ਆ? ਮੈਂ ਜੱਗੇ ਕੋਲੋਂ ਪੈਸੇ ਲੈਣੇ, ਕਹਿੰਦਾ ਉਹ ਜੱਗਾ ਤੇਰੀ ਉਹ ਪੈਸੇ ਕੌਣ ਨਹੀਂ ਦਿੰਦਾ ਮੇਰੇ? ਅੱਛਾ ਦੇਖ ਰਹੇ, ਅੱਛਾ ਕਹਿ ਦੋ।
ਕਹਿਤਾ ਕਹਿਤਾ, ਮੈਂ ਵੀ ਕਹਿ ਦਿੰਦੀ ਆ, ਜੱਗਾ ਜੀ ਇਹਨਾਂ ਦੇ ਪੈਸੇ ਦੇ ਦਿਓ, ਏਦਾਂ ਨਾ ਕਰਿਆ ਕਰੋ, ਪੈਸੇ ਨਹੀਂ ਮਾਰਨੇ ਚਾਹੀਦੇ।
20 ਰੁਪਏ ਕੀ ਚੀਜ਼ ਹੁੰਦੀ ਆ? ਬੜੇ ਬੜੇ
ਹਾਏ ਕਿੰਨੀ ਜ਼ਿਆਦਾ ਪੇਮੈਂਟ ਆ, 20 ਰੁਪਏ। ਤੁਹਾਡੀ ਜੇਬ 'ਚ ਆ ਜਾਊਗੇ 20 ਰੁਪਏ?
ਬਹੁਤ ਜੀ। ਹਾਂਜੀ, ਇੱਧਰਲੀ ਜੇਬ ਚ ਆ ਜਾਂਦੇ ਜੀ, ਇੱਧਰ ਲਵਾਈ ਨਹੀਂ ਜੇਬ।
ਠੀਕ ਹੈ, ਤੁਸੀਂ 20 ਰੁਪਏ ਦੇ ਦਿਓ ਇਹਨਾਂ ਦੇ, ਨਹੀਂ ਤਾਂ ਮੈਂ ਦੇ ਦਿੰਦੀ, ਤੁਸੀਂ ਮੈਨੂੰ ਬਾਅਦ 'ਚ ਦੇ ਦਿਓ।
ਸੋ ਹਾਸੇ ਮਜ਼ਾਕ ਦੇ ਨਾਲ ਅੱਜ ਨੈਂਸੀ ਕੋਲ ਬੈਠੇ ਆ ਤੇ ਨੈਂਸੀ ਮੇਰੇ ਕੋਲ ਬੈਠੀ ਆ ਤੇ ਅਸੀਂ ਦੋਨੇ ਤੁਹਾਡੇ ਕੋਲ ਬੈਠੇ ਆ ਜੀ, ਸਰੋਤਿਆਂ ਦੇ ਰੂਬਰੂ ਹੋਏ ਆ।
ਹਾਂਜੀ
ਹਾਂਜੀ।
ਹਾਂਜੀ ਸਰ, ਜਿੱਦਾਂ ਕਿ ਤੁਸੀਂ ਆਪਣੀ ਜਿਹੜੀ ਆਹ ਐਕਟਿੰਗ ਲਾਈਨ ਦੀ ਸ਼ੁਰੂਆਤ ਕੀਤੀ ਸੀ, ਤੁਹਾਨੂੰ ਪਤਾ ਸੀਗਾ ਕਿ ਤੁਸੀਂ ਇਸ ਲਾਈਨ 'ਚ ਆਉਂਗੇ?
ਹੂੰ ਹੂੰ ਮੈਨੂੰ ਇੰਨਾ ਪਤਾ ਹੈਗਾ ਵੀ ਮੈਂ ਕਿਸੇ ਦਿਨ ਨੈਂਸੀ ਨੇ ਮੇਰੀ podcast ਕਰਨੀ, ਮੈਨੂੰ ਇੰਨਾ ਜ਼ਰੂਰ ਪਤਾ ਸੀ। ਹਾਂਜੀ
ਅੱਛਾ, ਇਹ ਨਹੀਂ ਸੀ ਪਤਾ ਤੁਸੀਂ ਐਕਟਰ ਵੀ ਬਣੋਗੇ ਕਦੀ।
ਹਾਂ, ਉਹ ਤੇ ਸਮੇਂ ਦੇ ਨਾਲ ਚੱਲਦਾ ਗਿਆ, ਪਰ ਕਦੀ ਸੋਚਿਆ ਨਹੀਂ ਸੀ ਕਿ ਮੈਂ ਮਤਲਬ ਇਸ ਲਾਈਨ ਵੱਲ ਆਊਂਗਾ, ਕਿਉਂਕਿ ਹਾਸੇ ਮਜ਼ਾਕ ਨਾਲ ਥੋੜਾ ਜਿਹਾ ਐਂਟਰਟੇਨਮੈਂਟ ਕਰ ਦਈਦਾ ਸੀ ਫੈਮਿਲੀ ਦੇ ਵਿੱਚ, ਕਿ ਵਿਆਹ ਸ਼ਾਦੀ ਹੋਣੀ ਰਿਸ਼ਤੇਦਾਰਾਂ ਦੇ ਵਿੱਚ ਹਾਸੇ ਹੁਸੇ ਪਾ ਲਈਦੇ ਸੀ, ਪਰ ਕਦੀ ਸੋਚਿਆ ਨਹੀਂ ਸੀ ਇੱਧਰ ਆਣਾ।
ਹੂੰ,
ਪਰ ਆ ਕੇ ਇੱਧਰ ਆ ਕੇ ਵਧੀਆ ਲੱਗਾ।
ਵਧੀਆ ਲੱਗਾ, ਐਕਸਪੀਰੀਅੰਸ ਵਧੀਆ ਤੁਹਾਡਾ।
ਹਾਂ, ਅੱਛਾ ਮਿਲ ਗਿਆ। ਹਾਂ, ਅਕਸ਼ਰ ਪੀੜੀਅੰਸ ਵਧੀਆ ਸੀ।
ਅੱਛਾ, ਐਕਸਪੀਰੀਅੰਸ ਤੁਹਾਡਾ ਵਧੀਆ ਸੀ। ਤੇ ਸਰ ਇਸ ਲਾਈਨ ਦੇ ਵਿੱਚ ਤੁਹਾਨੂੰ ਪਸੰਦ ਕੀ ਹੈ ਜ਼ਿਆਦਾ?
ਦੇਖੋ ਜੀ, ਇੱਕ ਤਾਂ ਮੈਨੂੰ ਇਹ ਹੁੰਦਾ ਕਿ ਮੈਂ ਜੋ ਡਾਇਲੋਗ ਬੋਲ ਰਿਹਾ, ਮੇਰੇ ਮੂਹਰਲਾ ਬੰਦਾ ਜਿਹੜਾ ਮੇਰਾ ਆਪੋਜੀਟ ਜਿਹੜਾ ਖੜਾ ਮੇਰੇ ਨਾਲ ਡਾਇਲੋਗ ਬੋਲ ਰਿਹਾ, ਉਹ ਵੀ ਇੱਕ ਫਲੋ ਦੇ ਵਿੱਚ ਬੋਲੇ।
ਹੂੰ
ਮੇਰਾ ਇਹ ਜ਼ਿਆਦਾ ਮੇਰਾ ਹੁੰਦਾ ਵੀ ਮੈਨੂੰ ਚਾਹਤ ਹੁੰਦੀ ਵੀ ਅਗਲਾ ਵੀ ਵਧੀਆ ਮੇਰੇ ਨਾਲ ਕਰੇ।
ਹੂੰ
ਤੇ ਬਾਕੀ ਸਿੱਖਣ ਨੂੰ ਬਹੁਤ ਕੁਝ ਮਿਲਿਆ, ਵੱਡੇ ਵੱਡੇ ਐਕਟਰਾਂ ਨਾਲ ਕੰਮ ਕਰਨ ਦਾ ਮੌਕਾ ਜਦੋਂ ਮਿਲਿਆ, ਜੋਗਰਾਜ ਭਾਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਹਰਜੀਤ ਹਰਮਨ ਭਾਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਹੂੰ ਹੂੰ
ਔਰ ਕਾਫੀ ਹਰਮਨ ਨਾਲ ਮੇਰੀਆਂ ਦੋ ਫਿਲਮਾਂ ਆਈਆਂ ਸੀ, ਇੱਕ ਤੂੰ ਮੇਰਾ ਕੀ ਲੱਗਦਾ, ਕੁੜਮਾਈਆਂ, ਔਰ ਗੁਰਮੀਤ ਸਾਜਨ ਹੋਣੀ, ਟੋਨੀ ਭਾਜੀ ਹੋਣੀ, ਜਿਹੜੇ ਸਾਰੇ ਜਿੰਨੇ ਵੀ ਹੈਗੇ ਸੀ ਸਾਡੇ ਟੀਮ ਵਰਕ।
ਹੂੰ
ਹੌਬੀ ਧਾਲੀਵਾਲ ਨਾਲ ਬਹੁਤ ਮਜ਼ਾ ਆਇਆ ਪ੍ਰੋਗਰਾਮ ਕਰਕੇ, ਉਹਨਾਂ ਨੇ ਇੱਕ ਫਿਲਮ ਕੀਤੀ ਸੀ ਫੜ ਲੈ ਸਤਿਗੁਰ ਦਾ ਪੱਲਾ।
ਹੂੰ ਹੂੰ
ਤੇ ਵਿਕਟਰ ਜੌਨ ਭਾਜੀ ਮੇਰੇ ਦਿਲ ਦੇ ਬਹੁਤ ਕਰੀਬ ਹੈ, ਬੜਾ ਪਿਆਰ ਉਹਨਾਂ ਨਾਲ।
ਹੂੰ
ਤੇ ਗਾਇਕੀ ਲਾਈਨ 'ਚ ਗੱਲ ਕਰੀਏ ਤੇ ਸ਼ੀਰਾ ਜਸਵੀਰ, ਲਹਿੰਬਰ ਸਹਿਨਪੁਰੀ।
ਹੂੰ।
ਸੋ ਇਹ ਸਾਰਿਆਂ ਨਾਲ ਇੱਕ ਬੜਾ ਬੌਂਡਿੰਗ ਬਣੀ ਹੋਈ ਸਾਡੀ ਵਧੀਆ।
ਤੁਸੀਂ ਬਚਪਨ ਤੋਂ ਸੋਚਿਆ ਸੀਗਾ ਕਿ ਮੈਂ ਐਕਟਰ ਬਣੂੰਗਾ?
ਨਹੀਂ, ਬਚਪਨ ਤੋਂ ਮੈਂ ਸੋਚਿਆ ਨਹੀਂ ਸੀ। ਮੈਂ ਬਚਪਨ 'ਚ ਬੱਚੇ ਨੂੰ ਨਹੀਂ ਪਤਾ ਹੁੰਦਾ।
ਸੋਚਿਆ ਹੀ ਨਹੀਂ।
ਮੈਂ ਬਚਪਨ 'ਚ ਸੋਚਿਆ ਹੈ ਕਿ ਮੈਨੂੰ ਘਰ ਦੇ ਚਵਾਨੀ ਦਿੰਦੇ ਹੁੰਦੇ ਤੇ ਮੈਂ ਸੋਚਿਆ ਮੈਨੂੰ 1 ਰੁਪਈਆ ਮਿਲੇ, ਮੈਂ ਹੀ ਸੋਚਿਆ ਸੀ।
ਹੂੰ। ਬਸ ਇੰਨੀ ਛੋਟੀ ਸੋਚ ਸੀ ਤੁਹਾਡੀ।
ਬਚਪਨ 'ਚ ਬੰਦਾ ਇਹੀ ਸੋਚ ਸਕਦਾ। ਉਹ ਉਦੋਂ ਫਿਰ ਛੋਟੀ ਸੀ ਨਾ, ਅਸੀਂ ਛੋਟੇ ਸੀ।
ਤੇ ਹੁਣ ਦੀ ਸੋਚ?
ਹੁਣ ਤਾਂ ਚਾਹਤ ਵੱਡੀ ਆ, ਹੁਣ ਤਾਂ ਸੋਚਿਆ ਕਿ ਵੱਡੀ ਫਿਲਮ ਮਿਲੇ ਤੇ ਚਾਰ ਪੈਸੇ ਮਿਲਣ ਤੇ ਘਰ-ਬਾਰ ਚੱਲਦਾ ਰਹੇ, ਸਰਕਲ ਚੱਲਦਾ ਰਹੇ ਬਸ।
ਪਰ ਇਹ ਸੋਚਿਆ ਸੀਗਾ ਕਿ ਐਕਟਰ ਦੇ ਨਾਲ ਨਾਲ ਇੱਕ ਦਿਨ ਸਟਾਰ ਵੀ ਬਣ ਜਾਓਗੇ?
ਅਜੇ ਉਸ ਲੈਵਲ ਤੇ ਨਹੀਂ ਮੈਂ ਆਪਣੇ ਆਪ ਨੂੰ ਮੰਨਦਾ।
ਨਹੀਂ ਦੇਖਦੇ ਤੁਸੀਂ ਇਸ ਟਾਈਮ?
ਹਾਂ, ਕਿਉਂਕਿ ਦੇਖੋ, ਮੈਂ ਖੁਦ ਆਪਣੇ ਆਪ ਨੂੰ ਸਟਾਰ ਕਹਾਉਣਾ ਉਹ ਆਪਾਂ ਨੂੰ ਨਹੀਂ ਸ਼ੋਭਾ ਦਿੰਦਾ। ਆਡੀਅੰਸ ਦੱਸੇ, ਸਰੋਤੇ ਦੱਸਣ ਵੀ ਜਦੋਂ ਕੋਈ ਤੁਰਿਆ ਜਾਂਦਾ ਕਹਿੰਦਾ ਉਹ ਯਾਰ ਚਾਚਾ ਬਿਸ਼ਨਾ ਜਾਂਦਾ, ਉਦੋਂ ਤੁਸੀਂ ਸਟਾਰ ਹੋ।
ਹੂੰ ਹੂੰ
ਜਦੋਂ ਆਪ ਨੂੰ ਦੱਸਣਾ ਪੈਂਦਾ ਭਾਜੀ ਮੈਂ ਚਾਚਾ ਬਿਸ਼ਨਾ, ਉਹ ਕੌਣ, ਜਦੋਂ ਉਹ ਕੌਣ ਕਹਿੰਦਾ ਨਾ ਫਿਰ ਮਨ ਦੁਖਦਾ। ਪਰ ਮੈਨੂੰ ਇਹ ਆ ਵੀ ਮੈਨੂੰ ਜਿੰਨੇ ਵੀ ਮਿਲਾਇਆ ਕਿਸੇ ਨਾਲ, ਭਾਵੇਂ ਮੈਂ ਸਿੰਪਲ ਮੇਕਅਪ ਤੋਂ ਬਿਨਾਂ ਹੋਵਾਂ, ਕਹਿੰਦੇ ਨੇ ਚਾਚਾ ਬਿਸ਼ਨਾ, ਅੱਛਾ ਇਹ ਚਾਚਾ ਬਿਸ਼ਨਾ, ਯਾਰ ਉਹ ਤੇ ਬੁੱਢਾ ਜਿਹਾ ਲੱਗਦਾ, ਇਹ ਚ ਜਵਾਨ ਜਿਹਾ।
ਹੂੰ ਹੂੰ
ਫਿਰ ਉਦੋਂ ਹੁੰਦਾ ਵੀ ਚਲੋ ਨਾਂ ਤਾਂ ਹੈਗਾ ਨਾ।
ਹੂੰ
ਸੋ ਸਟਾਰਾਂ ਵਾਲੀ ਫੀਲਿੰਗ ਅਜੇ ਆ ਰਹੀ, ਪਰ ਉਹ ਲੈਵਲ ਦੀ ਨਹੀਂ ਆਈ, ਉਹ ਚਾਹੀਦੀ ਹੈ ਜੀ।
ਹੂੰ। ਸ਼ਾਇਦ ਤੁਹਾਨੂੰ ਨਹੀਂ ਪਤਾ ਹੋਵੇਗਾ ਕਿ ਚਾਚਾ ਬਿਸ਼ਨਾ ਜੀ ਇੱਕ ਬਹੁਤ ਹੀ ਜ਼ਿਆਦਾ ਪਰਸਨੈਲਿਟੀ ਨੂੰ ਬਿਲੋਂਗ ਕਰਦੇ ਆ। ਇੰਨੇ ਜ਼ਿਆਦਾ ਸਮਾਰਟ ਹੈ ਨਾ ਇਹ, ਇੱਕ ਮਤਲਬ ਯੰਗ ਲੜਕਾ ਹੀ ਹੈ।
ਮਤਲਬ ਹਾਂ, ਸਮਾਰਟ ਟੀਵੀ ਨਹੀਂ ਹੁੰਦਾ ਜਿਵੇਂ, ਉਹ ਤੋਂ ਵੀ ਮੈਂ ਜ਼ਿਆਦਾ ਸਮਾਰਟ ਹਾਂ।
ਹਾਂਜੀ, ਸੱਚੀ ਬਾਕੀਆਂ ਦਾ ਪਤਾ ਨਹੀਂ, ਪਰ ਮੈਨੂੰ ਸੱਚੀ ਬਹੁਤ ਸਮਾਰਟ ਲੱਗਦੇ ਆ। ਪਰ ਇਹਨਾਂ ਦੀ
ਹਾਂ, ਕਿਉਂਕਿ ਮੈਂ ਵਾਈਫਾਈ ਵਾਂਗੂ 24 ਘੰਟੇ ਖੁੱਲ੍ਹਾ ਹੀ ਰਹਿੰਦਾ, ਦਿਲ ਦਾ ਵੀ ਖੁੱਲ੍ਹਾ, ਸੁਭਾਅ ਵੀ ਖੁੱਲ੍ਹਾ, ਤੇ ਮੈਂ ਸਮਾਰਟ ਟੀਵੀ ਤੋਂ ਵੀ ਜ਼ਿਆਦਾ ਵਧੀਆ ਤਾਂ ਕਰਕੇ।
ਦੀ ਰੀਅਲ ਲੁੱਕ ਬਹੁਤ ਹੀ ਸਮਾਰਟ ਹੈ। ਇਹਨਾਂ ਦਾ ਅਸਲੀ ਨਾਮ ਹੈ ਗੋਲਡੀ ਜੀ।
ਹਾਂ, ਤੇ ਉਹ ਮੇਰੀ ਫੋਟੋ ਤੇ ਵਿਖਾ ਵੀ ਦਿਓ ਨਾਲ ਭਾਵੇਂ, ਹਨਾ।
ਹਾਂਜੀ ਹਾਂਜੀ, ਮੈਂ ਫੋਟੋ ਨਾਲ।
ਅੱਛਾ, ਨਾਂ ਦਾ ਨੈਂਸੀ ਜੀ ਬੜਾ ਪੰਗਾ ਹੁੰਦਾ ਕਈ ਵਾਰੀ ਹੁੰਦਾ। ਇਹ ਮੈਨੂੰ ਘੁੱਲੇ ਸ਼ਾਹ ਜੀ ਮੇਰੇ ਉਸਤਾਦ ਜੀ, ਉਹ ਮੈਨੂੰ ਦੱਸਦੇ ਹੁੰਦੇ, ਕਹਿੰਦੇ ਤੇਰਾ ਨਾਂ ਕੀ? ਮੈਂ ਕਿਹਾ ਗੋਲਡੀ। ਕਹਿੰਦੇ ਗੋਲਡੀ, ਡੀ ਕਦੀ ਗੋਲ ਹੁੰਦੀ ਨਹੀਂ, ਉਹ ਗੋਲ ਹੁੰਦਾ, ਡੀ ਤਾਂ ਅੱਧੀ ਹੁੰਦੀ ਆ।
ਅੱਛਾ, ਵਾਹ।
ਗੋਲਡੀ, ਗੋਲਡੀ ਤੇ ਸੁਣੀ ਨਹੀਂ, ਡੀ ਅੱਧੀ ਹੁੰਦੀ ਆ, ਉਹ ਗੋਲ ਹੁੰਦਾ। ਤੇ ਨਾਵਾਂ ਤੋਂ ਵੀ ਬੜਾ ਭੁਲੇਖਾ ਪੈਂਦਾ।
ਅੱਛਾ, ਵਾਹ। ਅੱਛਾ ਸਰ, ਜਿੰਨੇ ਵੀ ਬਹੁਤ ਵਧੀਆ ਵਧੀਆ ਫਨੀ ਕਾਮੇਡੀਅਨ ਆਰਟਿਸਟ ਆ, ਉਹਨਾਂ ਚੋਂ ਤੁਹਾਡੇ ਫੇਵਰੇਟ ਕੌਣ ਆ, ਜਿਨ੍ਹਾਂ ਨਾਲ ਤੁਹਾਨੂੰ ਕੰਮ ਕਰਕੇ ਬਹੁਤ ਵਧੀਆ ਲੱਗਦਾ?
ਹੂੰ ਹੂੰ ਫੇਵਰੇਟ ਦੇਖੋ ਜੀ, ਹਰ ਬੰਦਾ ਕਿਸ ਫੇਵਰੇਟ ਹੁੰਦਾ ਹੈ ਨਾ ਸਾਰਿਆਂ ਦਾ, ਪਰ ਮੈਨੂੰ ਇੱਕ ਐਕਟਰ ਬਹੁਤ ਵਧੀਆ ਲੱਗਦਾ ਜੀ, ਮੈਂ ਅਕਸਰ ਉਹਦੀਆਂ ਫਿਲਮਾਂ ਦੇਖਦਾ।
ਸਾਰੇ ਫੇਵਰੇਟ ਹੀ ਆ, ਵਧੀਆ ਹੀ ਆ। ਹੂੰ
ਕਾਮੇਡੀ 'ਚ ਗੱਲ ਕਰੀਏ ਤੇ ਗੁਰਪ੍ਰੀਤ ਘੁੱਗੀ ਭਾਜੀ, ਉਹ ਮੇਰੇ ਆਈਡਲ ਨੇ, ਮੈਂ ਉਹਨਾਂ ਨੂੰ ਫੇਵਰੇਟ ਆਪਣਾ ਮੰਨਦਾ।
ਹੂੰ ਹਾਂਜੀ, ਬਹੁਤ ਵਧੀਆ।
ਤੇ
ਉਹ ਤੁਹਾਡਾ ਨਾਮ ਵੀ ਜੀਤ ਹੀ ਹੈ, ਉਹਨਾਂ ਦਾ ਵੀ ਜੀਤ ਹੀ ਹੈ।
ਹਾਂਜੀ, ਘੁੱਗੀ ਭਾਜੀ ਤੇ ਕਰਮਜੀਤ ਅਨਮੋਲ ਦੀਆਂ ਵਧੀਆ ਲੱਗਦੀਆਂ, ਤੇ ਭੱਲਾ ਸਾਹਿਬ ਨੂੰ ਬਹੁਤ ਵਧੀਆ ਸੁਣੀਦਾ ਸੀ, ਉਹ ਚਲੋ ਅੱਜ ਨਹੀਂ ਹੈਗੇ, ਪਰ ਉਹਨਾਂ ਦੀ ਕੋਈ ਯਾਦਾਂ ਨੂੰ ਹੀ ਤਾਜ਼ਾ ਰੱਖਦੇ ਆ।
ਹੂੰ ਹੂੰ ਬਿਲਕੁਲ।
ਕਮੇਡੀਅਨ ਸਾਰੇ ਵਧੀਆ ਸੀ, ਮਤਲਬ ਫਿਲਮਾਂ ਵਾਲੇ। ਤੇ ਜੇ ਸਾਡੀ ਉੱਦਾਂ ਗੱਲ ਕਰੀਏ ਤੇ ਮੇਰੇ ਉਸਤਾਦ ਘੁੱਲੇ ਸ਼ਾਹ ਜੀ, ਭੋਟੂ ਸ਼ਾਹ ਜੀ, ਹਨਾ ਜੀ, ਸੰਤਾ ਬੰਤਾ ਜੀ ਜਿਨ੍ਹਾਂ ਨੂੰ ਆਪਾਂ ਸ਼ੁਗਲੀ ਚੁਗਲੀ ਕਹਿੰਦੇ ਆ।
ਹੂੰ ਹੂੰ
ਤੇ ਇੱਕ ਸਾਡਾ ਹੋਰ ਮਿੱਤਰ ਬੜਾ ਪਿਆਰਾ, ਮੈਨੂੰ ਬਹੁਤ ਅਕਸਰ ਫੋਨ ਫਾਨ ਆ ਜਾਂਦਾ, ਹਰਬੀ ਸੰਘਾ, ਜਿਹਦਾ ਗਾਣਾ ਹੁਣ ਪੀਤੀ ਵਾਲਾ ਚੱਲ ਰਿਹਾ ਹਨਾ।
ਹੂੰ
ਤੇ ਉਹ ਬਹੁਤ ਹੈਗੇ ਨੇ ਇਦਾਂ ਦੇ ਕਲਾਕਾਰ ਜਿਨ੍ਹਾਂ ਨਾਲ ਸਾਡਾ ਪਿਆਰ ਵੀ ਆ, ਅਸੀਂ ਸੁਣਦੇ ਵੀ ਉਹਨਾਂ ਨੂੰ।
ਹੂੰ
ਫੇਵਰੇਟ ਤਾਂ ਸਾਰੇ ਹੀ ਆ ਮੇਰੇ।
ਹੂੰ।
ਹਾਂਜੀ
ਇੱਕ ਨਾ ਮੈਨੂੰ ਗਾਣਾ ਯਾਦ ਆ, ਆਪਾਂ ਬਹੁਤ ਸਾਲ ਪਹਿਲਾਂ ਇੱਕ ਗਾਣਾ ਕੀਤਾ ਸੀ, ਜਿੱਦਾਂ ਧੀਰਾ ਬਰਾੜ ਦਾ, ਯਾਦ ਹੋਣਾ ਤੁਹਾਨੂੰ, ਜਲਾਲਾਬਾਦ ਦੇ ਕੋਲ।
ਹਾਂਜੀ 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 ਕੀਤਾ। Yes yes.
ਤੇ ਉੱਥੇ ਗਾਣੇ ਦੇ ਵਿੱਚ ਜਿਹੜਾ ਤੁਹਾਡਾ ਇੱਕ ਕਰੈਕਟਰ ਸੀਗਾ ਸ਼ਰਾਬੀ, ਵਿੱਚੋਂ ਦੀ ਕੁੜੀ ਮੁੰਡਾ ਰੋਮਾਂਸ ਕਰ ਰਿਹਾ, ਤੁਸੀਂ ਵਿੱਚੋਂ ਦੀ ਅਟੈਕ ਕਰਦੇ ਆ, ਆ ਕੇ ਸ਼ਰਾਬੀ ਵਾਲੀ ਐਕਟ ਕਰਦੇ ਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਥੋੜੀ ਜਿਹੀ ਸਾਨੂੰ ਹੁਣ ਸਾਡੇ ਜਿਹੜੇ ਆਡੀਅੰਸ ਆ, ਸਾਡੇ ਦਰਸ਼ਕ ਆ, ਦੇਖਣਾ ਚਾਹੁੰਦੇ ਆ।
ਉਹ ਜਦੋਂ ਕਹੇ ਹੈਲੋ, ਉਹ ਮੈਨੂੰ ਗੱਲ ਸੁਣ ਲੈ ਮੇਰੀ, ਤੂੰ ਮੇਰਾ ਮੁੰਡਾ ਹੀ, ਮੈਨੂੰ ਦੱਸ ਜਦ ਤੇਰੇ ਪਿਓ ਨੇ ਵੀ ਤੂੰ ਬੋਲਦਾ ਕਿ ਓਏ, ਆਹ ਚੀਜ਼ ਸੀ ਸ਼ਰਾਬੀ ਵਾਲਾ ਕਰੈਕਟਰ।
ਮਤਲਬ ਕਿ ਹਰ ਕਰੈਕਟਰ ਨੂੰ ਇੰਨੀ ਬਾਖੂਬੀ ਨਿਭਾਉਂਦੇ ਆ, ਵਿੱਚ ਕਰੈਕਟਰ 'ਚ ਵੜ ਜਾਂਦੇ ਹੋ।
ਮੇਰੇ ਤੋਂ ਵਧੀਆ ਵੀ ਐਕਟਿੰਗ ਸ਼ਰਾਬੀ ਦੀ ਬੀਰਾ ਸ਼ਰਾਬੀ ਕਰਦਾ ਮੇਰਾ ਭਰਾ।
ਅੱਛਾ, ਹਾਂਜੀ, ਤੁਹਾਡੇ ਹੋਰ ਬ੍ਰਦਰ ਹੈਗੇ ਆ, ਤਿੰਨ ਬ੍ਰਦਰ ਹੋ ਤੁਸੀਂ ਨਾ?
ਹਾਂਜੀ। ਤੇ ਜੇ ਤੋਤਲੇ ਦੀ ਗੱਲ ਕਰੀਏ, ਹਾਂ ਤਿੰਨ ਬ੍ਰਦਰ, ਇੱਕ ਗਿੰਦੂ ਘੈਂਟ, ਉਹਦੀ ਉਹ ਤੋਤਲੇਪਨ ਵਾਲੇ ਡਾਇਲੋਗ ਜਿੱਦਾਂ ਉਹ ਤੀ ਤਾਦਾ ਪਿਆ ਤਾਦਾ ਪਿਆ ਕਰਦੇ ਨੂੰ ਤਾਦਾ ਪਿਆ, ਮਤਲਬ ਉਹ ਗਿੰਦੂ ਘੈਂਟ ਦਾ ਕਰੈਕਟਰ ਉਹਨੇ ਚੁਣਿਆ ਹੋਇਆ।
ਹੂੰ। ਤੇ ਸਰ, ਜਿੱਦਾਂ ਪਹਿਲਾਂ ਤੁਸੀਂ ਬਹੁਤ ਸਾਰੀਆਂ ਸ਼ਾਰਟ ਮੂਵੀਜ਼ ਖੁਦ ਆਪਣੇ ਚੈਨਲ ਲਈ ਕਰਦੇ ਸੀ, ਅੱਜ ਕੱਲ ਕਿਉਂ ਨਹੀਂ ਕਰ ਰਹੇ?
ਦੇਖੋ ਜੀ, ਕਰ ਰਹੇ ਆ। ਸਾਨੂੰ ਲੋਕ ਕਈ ਕਹਿੰਦੇ ਨੇ ਭਾਜੀ ਤੁਹਾਡੀ ਕੋਈ ਨਵੀਂ ਨਹੀਂ ਆ ਰਹੀ। ਅਸੀਂ ਇੰਨੀਆਂ ਵੀਡੀਓ ਕਰਦੇ ਆ, YouTube ਤੇ ਪਾਉਂਦੇ ਆ ਨਵੀਂ ਬਣਾ ਕੇ, ਬੜੇ ਚਾਅ ਨਾਲ ਪੈਸਾ ਲਾ ਕੇ, ਸਿਰਫ ਵੱਧ ਤੋਂ ਵੱਧ 400 ਵਿਊ, 500 ਵਿਊ, 1000 ਵਿਊ ਬਸ।
ਹੂੰ ਹੂੰ ਹੂੰ
ਕਾਰਨ ਰੀਜ਼ਨ ਕੀ ਹੈ? ਇੰਸਟਾਗ੍ਰਾਮ।
ਹੂੰ
ਹੁਣ ਘਰ ਘਰ ਐਕਟਰ ਬਣ ਗਏ ਨੇ ਸਾਰੇ।
ਹੂੰ ਬਿਲਕੁਲ ਸਹੀ।
ਇੰਸਟਾਗ੍ਰਾਮ ਖੋਲੋ, ਚਲੋ ਜੀ ਮੁੰਡੇ ਕੁੜੀਆਂ ਆਪਣੀਆਂ ਰੀਲਾਂ ਬਣਾ ਰਹੇ ਆ, ਉਹ ਬੇਬੇ ਬਾਪੂ ਨਹੀਂ ਮਾਣ ਆਉਂਦੇ ਹੁੰਦੇ ਆ ਇੰਸਟਾ ਦੇ, ਉਹ ਹੁਣ ਘਰ ਦੇ ਫੈਮਿਲੀ ਇੰਸਟਾ ਤੇ ਆ ਗਈ।
ਹੂੰ ਬਿਲਕੁਲ।
ਤੇ ਜਦੋਂ ਸਾਰੇ ਕਮੇਡੀਅਨ ਬਣ ਗਏ, ਮੈਂ ਤੇ ਸੋਚਿਆ ਮੈਂ ਕੋਈ ਆਪਾਂ ਦੁਕਾਨ ਦਕੂਨ ਪਾ ਲਈਏ, ਆਪਣੇ ਕੋਈ ਨਹੀਂ ਕੰਮ ਹੁਣ ਰਹਿ ਗਿਆ, ਹੁਣ ਤੇ ਇਹਨਾਂ ਸਾਂਭ ਲਿਆ।
ਹੂੰ। <laughs>
ਹੁਣ ਕਈ ਕਹਿੰਦੇ ਆ ਜੀ ਇੱਕ ਫਲਾਨਾ ਐਕਟਰ ਹੈਗਾ ਜੀ, ਉਹਦੇ 2 ਮਿਲੀਅਨ ਵੇਖੋ ਆਪਣੇ ਇੰਸਟਾਗ੍ਰਾਮ ਤੇ।
ਬਿਲਕੁਲ।
ਤੇ ਮੈਂ ਕਿਹਾ ਅੱਛਾ ਜੀ, ਫੇਰ ਫਿਲਮਾਂ ਕਿਹੜੀਆਂ ਕੀਤੀਆਂ?
ਹੂੰ
ਕਹਿੰਦੇ ਫਿਲਮ ਨਹੀਂ ਉਹਨੇ ਕੋਈ ਕੀਤੀ।
ਹੂੰ
ਐਕਟਰ ਕਲਾਕਾਰ ਉਹ ਹੁੰਦਾ ਜੋ ਤੁਸੀਂ ਬਾਹਰਲੇ ਮੁਲਕਾਂ 'ਚ ਸ਼ੋਅ ਲਾ ਕੇ ਆਏ ਹੋ, ਤੁਸੀਂ ਫਿਲਮਾਂ ਕੀਤੀਆਂ, ਐਕਟਰ ਤੁਸੀਂ ਉਹ ਮੰਨੇ ਜਾਂਦੇ ਹੋ।
ਹੂੰ ਹੂੰ।
ਸੋਸ਼ਲ ਮੀਡੀਆ ਦਾ ਕੀ ਹੈ? ਸੋਸ਼ਲ ਮੀਡੀਆ ਤੇ ਜਿਹੜਾ ਮਰਜ਼ੀ ਸਟਾਰ ਬਣ ਜੇ।
ਜਿੱਦਾਂ ਤੁਸੀਂ ਹੁਣੇ ਗੱਲ ਕੀਤੀ, ਪਹਿਲਾਂ ਵਾਲਾ ਟਾਈਮ ਜਿਹੜਾ ਹੁੰਦਾ ਸੀ,
ਤੁਸੀਂ ਕਿਉਂ ਨਹੀਂ ਹੈਗੇ ਸੋਸ਼ਲ ਮੀਡੀਆ ਤੇ? ਤੁਹਾਨੂੰ ਤਾਂ ਮੈਂ ਕਦੀ ਤੁਹਾਡੀ ਦੋ ਚਾਰ ਰੀਲਾਂ ਵੇਖੀਆਂ, ਬਾਕੀ ਕਿਉਂ ਨਹੀਂ ਦੇਖੀਆਂ?
<laughs> ਬਸ ਜ਼ਿਆਦਾ ਫਿਲਮਾਂ 'ਚ ਬਿਜ਼ੀ ਹੁੰਦੇ ਆਪਾਂ, ਗਾਣਿਆਂ 'ਚ ਬਿਜ਼ੀ ਹੁੰਦੇ ਆਪਾਂ।
ਕਾਰਨ ਹਾਂ ਤੁਹਾਡਾ ਗਾਣਿਆਂ 'ਚ ਬਿਜੀ ਹੁੰਦੇ ਕਿਉਂ?
ਹੂੰ
ਤੁਸੀਂ ਜ਼ਮੀਨ ਤੋਂ ਉੱਠ ਕੇ ਤਾਂਹ ਤੱਕ ਗਏ ਹੋ।
ਹੂੰ
ਉਹ ਰਾਤ ਸੁੱਤੇ ਪਏ ਸਵੇਰੇ ਉੱਠਦੇ ਆ ਵੀ ਰੀਲ ਕਰ ਲਈਏ।
ਹੂੰ
ਉਹ ਇਹ ਨੇ, ਇਹ ਜਿਹੜੇ ਬੁਲਬੁਲੇ ਹੁੰਦੇ ਨਾ, ਛੇਤੀ ਛੇਤੀ ਥਾਂ ਵੀ ਬਹਿ ਜਾਂਦੇ ਆ।
ਹੂੰ।
ਐਕਟਰ ਹੁੰਦਾ ਜਿਹੜਾ ਜ਼ਮੀਨ ਤੋਂ ਤਾਂਹ ਤੱਕ ਗਿਆ ਹੋਵੇ।
ਪਰ ਇਹੀ ਚੀਜ਼ ਤੁਸੀਂ ਜਿੱਦਾਂ ਗੱਲ ਕਰ ਰਹੇ ਹੋ ਕਿ ਬਹੁਤ ਸਾਰੀ ਪਬਲਿਕ ਵਰਲਡ ਵਾਈਡ ਉਹ ਤੁਹਾਨੂੰ ਦੇਖ ਰਹੇ ਆ, ਤੁਹਾਨੂੰ ਜਾਣਦੇ ਆ, ਫਿਲਮਾਂ 'ਚ ਦੇਖਿਆ, ਥੀਏਟਰ 'ਚ ਦੇਖਿਆ।
ਅਸੀਂ ਉਹ ਲੋਕ ਆ। ਕਿਹੜੀ ਕੰਟਰੀ 'ਚ ਜਿਹੜਾ ਨਹੀਂ ਦੇਖਦੇ ਜੀ?
ਹੂੰ ਹੂੰ
ਕੈਨੇਡਾ ਤੋਂ ਫੋਨ ਆਉਂਦੇ, ਅਮਰੀਕਾ ਤੋਂ ਫੋਨ ਆਉਂਦੇ ਆ, ਤੇ ਆਪਣਾ ਉਹ ਜਿਹੜਾ ਕੰਟਰੀ ਇੰਗਲੈਂਡ ਤੋਂ ਫੋਨ ਆਉਂਦੇ ਆ, ਪਾਕਿਸਤਾਨ ਤੋਂ ਕਈ ਭਰਾ ਕਰਦੇ ਨੇ, ਭਾਈ ਜਾਨ ਤੁਹਾਨੂੰ ਬਹੁਤ ਸੁਣਦੇ ਆ, ਤੁਹਾਡੇ ਬਹੁਤ ਜੁਗਤਾਂ ਵੇਖੀ ਦੀਆਂ ਇੱਥੇ।
ਹੂੰ ਬਿਲਕੁਲ।
ਉਹ ਕਹਿੰਦੇ ਜਿੱਦਾਂ ਪੰਜਾਬ ਸਾਡੇ ਇੱਧਰ ਸਲੀਮ ਗੋਗਾ ਨਾ, ਉੱਥੋਂ ਦੇ ਤੁਸੀਂ ਤਿੰਨੇ ਭਰਾ ਜਿਹੜੇ ਆ ਨਾ, ਬਾ ਕਮਾਲ ਮਾਸ਼ਾਅੱਲਾ ਬਹੁਤ ਵਧੀਆ ਕੰਮ ਕਰਦੇ ਹੋ, ਉਹ ਹੁਣ ਪਸੰਦ ਕਰਦੇ ਆ।
ਹੂੰ ਹੂੰ ਬਿਲਕੁਲ। ਹੂੰ
ਦੁਬਈ ਦੇ ਵਿੱਚੋਂ ਮੈਨੂੰ ਕਈ ਕਾਲ ਆਉਂਦੀਆਂ ਨੇ, ਠੀਕ ਹੈ ਜੀ।
ਹੂੰ
ਸੋ ਤੁਹਾਨੂੰ ਵਰਲਡ ਵਾਈਜ਼ ਸਾਰੇ ਜਾਣਦੇ ਆ, ਲੇਕਿਨ ਕਾਰਨ ਰੀਜ਼ਨ ਕੀ ਹੈ ਕਿ ਫਿਲਮਾਂ 'ਚ ਅੱਗੇ ਆਣਾ, ਇਹ ਗਰੁੱਪ ਬਣੇ ਹੋਏ ਆ, ਨਹੀਂ ਅੱਗੇ ਆਉਣ ਦਿੰਦੇ ਕਿਸੇ ਨੂੰ।
ਹੂੰ ਹੂੰ। ਤੇ ਸਰ ਤੁਹਾਨੂੰ ਜ਼ਿਆਦਾ ਸ਼ੌਂਕ ਕਿਸ ਚੀਜ਼ ਦਾ ਵਾ?
ਫਿਲਮਾਂ ਦਾ ਮਿਲਦੀਆਂ ਨਹੀਂ, ਐਕਟਿੰਗ ਦਾ ਸ਼ੌਂਕ ਹੈ।
ਐਕਟਿੰਗ ਦਾ? ਇਸ ਤੋਂ ਇਲਾਵਾ ਕੀ ਸ਼ੌਂਕ ਰੱਖਦੇ ਹੋ?
ਇਸ ਤੋਂ ਇਲਾਵਾ ਸ਼ੌਂਕ ਹੈ ਜੀ, ਮੈਂ ਆਪਣੀ ਜਵਾਨੀ ਦੇ ਵਿੱਚ
ਹਾਲੇ ਵੀ ਜਵਾਨ ਹੀ ਹੋ, ਉਹ ਤਾਂ ਬੁੱਢੇ ਤੁਸੀਂ ਬਣੇ ਹੋ ਲੋਕਾਂ ਲਈ।
ਨਹੀਂ, ਹਾਂ ਹਾਂਜੀ, ਨਹੀਂ ਉਸ ਤੋਂ ਪਹਿਲਾਂ ਵੀ ਮੈਂ ਆਪਣੀ ਜਵਾਨੀ 'ਚ 10-10 ਕੁਆਂਟਲ ਭਾਰ,
ਵਾਹ, ਜਿਮ
10-10 ਕੁਆਂਟਲ ਭਾਰ ਨਾ ਉਦੋਂ ਚੁੱਕਿਆ ਜਾਂਦਾ, ਨਾ ਹੁਣ ਚੁੱਕਿਆ ਜਾਂਦਾ।
ਚੱਕਦੇ ਸੀ। ਅੱਛਾ,
ਮਤਲਬ ਸਰੀਰ ਹੈ, ਵੇਟ ਕਦੀ ਚੁੱਕਿਆ ਨਹੀਂ ਜਾਂਦਾ, ਨਾ ਹੁਣ ਚੁੱਕਿਆ ਜਾਂਦਾ, ਨਾ ਉਦੋਂ ਚੁੱਕਿਆ ਜਾਂਦਾ।
ਓਕੇ। ਬੜਾ ਹੀ ਅਫਸੋਸ ਆ ਸੁਣ ਕੇ ਸਾਨੂੰ।
ਹਾਂਜੀ, ਦੇਖ ਕੇ ਵੀ ਅਫਸੋਸ ਹੋਣਾ ਜਦੋਂ ਮੈਂ ਦੋ ਤਿੰਨ ਦੀ ਡੰਬਲ ਥੱਲੇ ਆ ਗਿਆ। ਹਾਂ, ਤੁਸੀਂ ਅਜੇ ਸੁਣਿਆ ਹੀ, ਵੇਖਿਆ ਨਹੀਂ ਤੁਸੀਂ।
ਅੱਛਾ, ਕੋਈ ਨਹੀਂ, ਮੈਂ ਆਉਂਗੀ ਤੁਹਾਡੇ ਘਰ ਆਉਂਗੀ ਦੇਖਣ ਲਈ।
ਹਾਂਜੀ ਹਾਂਜੀ, ਨਹੀਂ ਮੈਂ ਜਿੰਮ ਲਾਗੇ ਆ ਜੀ, ਘਰ 'ਚ ਨਹੀਂ ਬਣਾਇਆ, ਤੁਹਾਨੂੰ ਜਿੰਮ 'ਚ ਆਉਣਾ ਪੈਣਾ।
ਅੱਛਾ, ਮਤਲਬ ਘਰ ਨਹੀਂ ਆ ਸਕਦੀ ਤੁਹਾਡੇ?
ਨਹੀਂ ਘਰ ਤੁਸੀਂ ਆਓ ਨਾ, ਘਰ ਦੇ ਵਿੱਚ ਦੀ ਹੀ ਜਿੰਮ ਬਣਾਇਆ ਜੀ, ਕਮਰਾ ਲੰਘ ਕੇ ਜਾਣਾ ਪੈਂਦਾ ਜੀ।
ਓਕੇ, ਨਿਕਲ ਗਏ। ਅੱਛਾ ਠੀਕ ਹੈ, ਮੈਂ ਪੱਕਾ ਆਉਂਗੀ।
ਜ਼ਰੂਰ ਜੀ।
ਅੱਛਾ, ਆਪਣੇ ਹੱਥ ਨਾਲ ਕੀ ਬਣਾ ਕੇ ਖਵਾਉਂਗੇ ਫਿਰ? ਕੁਝ ਮਜ਼ੇਦਾਰ ਕੋਈ ਰੈਸਪੀ ਵਧੀਆ।
ਆਪਣੇ ਹੱਥ ਨਾਲ ਦੁਆ ਕਰਾਂਗੇ ਇਹਨਾਂ ਹੱਥਾਂ ਨਾਲ ਵੀ ਜੋ ਤੁਸੀਂ ਖਾਣਾ ਹੋਊਗਾ, ਪਤਨੀ ਅਗਾੜੀ ਦੋ ਹੱਥ ਜੋੜੂਗਾ, ਇਹੀ ਹੁੰਦੇ ਆ।
ਬਸ। ਓ ਮਾਈ ਗॉड,
ਰੱਬ ਅਗਾੜੀ ਐਂ ਕਰੂੰਗਾ ਤੇ ਘਰ ਵਾਲੀ ਅਗਾੜੀ ਐਂ ਕਰੂੰਗਾ ਵੀ ਬਣਾ ਦੇ ਹੁਣ, ਖਵਾ ਦੇ ਕੁਛ ਨਾ ਕੁਛ, ਮਿੰਨਤ ਵਾਲੀ ਗੱਲ ਹੈ।
ਸੋ ਸਵੀਟ.
ਹਾਂ ਹੱਥ, ਹਾਂ ਦਸਾਂ ਹੱਥਾਂ ਨਾਲ ਵੇਖੋ ਜੀ, ਦੋਵਾਂ ਦਸਾਂ ਉਂਗਲਾਂ ਨਾਲ ਐ ਇੰਜ ਕਰਾਂਗੇ, ਪਹਿਲਾਂ ਮਾਲਕ ਸਾਨੂੰ ਦੇ ਕੁਛ, ਉਹ ਫਿਰ ਜਦੋਂ ਕੋਈ ਘਰ 'ਚ ਰਾਸ਼ਨ ਆਊਗਾ ਫਿਰ ਅਸੀਂ ਐਂ ਕਰਾਂਗੇ ਘਰ ਵਾਲੀ ਨੂੰ ਵੀ ਜਾ ਹੁਣ ਬਣਾ ਦੇ, ਹੁਣ ਤਾਂ ਆ ਗਿਆ।
ਮਾਨ ਦੋਨਾਂ ਰੱਖ ਦੂੰਗੇ। ਵੈਸੇ ਮੈਂ ਆਈ ਹੋਈ ਤੁਹਾਡੇ ਘਰ, ਬਹੁਤ ਵਧੀਆ ਫੰਕਸ਼ਨ ਸੀਗਾ ਉਦੋਂ।
ਹਾਂਜੀ ਹਾਂਜੀ, ਤੁਸੀਂ ਆਏ ਆ ਬਹੁਤ ਮੇਰੀ ਪਹਿਲੀ ਫਿਲਮ ਰਿਲੀਜ਼ ਸੀ ਜੀ, ਚਾਚਾ ਬਿਸ਼ਨਾ ਲੈਂਦਾ ਪੰਗੇ, ਉਹਨਾਂ ਦੀ ਇਹ ਗੱਲ 2007-8 ਦੀ ਆ।
ਦੇਖ ਲਓ ਕਿੰਨੇ ਸਾਲ ਪਹਿਲਾਂ ਦੀ ਗੱਲ ਕਰ ਰਹੇ ਆ। ਦੇਖੋ ਕਿੰਨੇ ਪੁਰਾਣੇ ਅਸੀਂ ਜਾਣਦੇ ਆ ਆਪਸ ਚ, ਪਰ ਮਿਲੇ ਬਹੁਤ ਸਾਲ ਬਾਅਦ ਆ ਹੁਣ।
ਹਾਂਜੀ ਤੇ ਹਾਂਜੀ ਹਾਂਜੀ
ਸਾਲ ਨਹੀਂ ਕਹਿ ਸਕਦੇ, ਕੁਝ ਮਹੀਨਿਆਂ ਬਾਅਦ ਮਿਲੇ ਆ।
ਹਾਂ, ਤੇ ਐਕਚੁਅਲੀ ਗੱਲ ਏਦਾਂ ਵਾ ਵੀ ਉਦੋਂ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਸੀ ਉਸ ਟਾਈਮ ਤੇ, ਹਨਾ।
ਹੁਣ ਨਹੀਂ ਦਿੱਤਾ।
ਨਹੀਂ ਹੁਣ ਵੀ ਦੇ ਰਹੇ ਸਾਥ, ਤੁਸੀਂ ਬੁਲਾਇਆ ਆਪਾਂ ਆ ਗਏ। ਹਾਂਜੀ, ਉਹ ਇੱਕ ਮੈਨੂੰ ਕਹਿੰਦਾ ਭਾਜੀ ਇਹ ਤੁਸੀਂ ਕੀ ਗੱਲ ਕਦੀ ਦਿਖਦੇ ਨਹੀਂ, ਹੁਣ ਕਦੀ ਮਿਲਦੇ ਹੀ ਨਹੀਂ ਮੈਨੂੰ। ਮੈਂ ਕਿਹਾ ਵੀਰ ਜੀ ਤੁਹਾਨੂੰ ਸਿਲੰਡਰ ਮਿਲਦਾ? ਕਹਿੰਦਾ ਨਹੀਂ ਯਾਰ, ਕਈ ਵਾਰੀ ਲਾਈਨ 'ਚ ਲੱਗਣਾ ਪੈਂਦਾ, ਨਹੀਂ ਮਿਲਦਾ।
ਹੂੰ।
ਮੈਂ ਕਿਹਾ ਮੈਂ ਸਿਲੰਡਰ ਹੀ ਹਾਂ, ਮੈਂ ਵੀ ਘੱਟ ਹੀ ਮਿਲਦਾ, ਮੇਰੀ ਵੀ ਪਰਚੀ ਕਟਾਉਣੀ ਪੈਂਦੀ ਪਹਿਲਾਂ।
ਈਦ ਕਾ ਚਾਂਦ।
ਹਾਂ, ਸੋ ਕਹਿਣ ਦਾ ਮਤਲਬ ਕਿ ਕੰਮਾਂ ਕਾਰਾਂ 'ਚ ਰੁੱਝੇ ਹੁੰਦੇ, ਕਈ ਵਾਰੀ ਚਿਹਰਾ ਨਹੀਂ ਪਛਾਣਿਆ ਜਾਂਦਾ ਕਈਆਂ ਕੋਲ।
ਹੂੰ
ਹੁਣ ਕਹਿੰਦਾ ਭਾਜੀ ਮੈਂ ਤੁਹਾਨੂੰ ਯਾਦ ਉੱਥੇ ਫਲਾਨੀ ਜਗ੍ਹਾ ਮਿਲਿਆ, ਮੈਂ ਕਿਹਾ ਨਹੀਂ, ਕਹਿੰਦਾ ਹੁਣ ਤੇ ਭੁੱਲ ਗਏ।
ਹੂੰ।
ਸੋ ਮਾਈਂਡ ਏਦਾਂ ਦਾ ਹੋ ਗਿਆ, ਕਈ ਵਾਰੀ ਭੁੱਲ ਜਾਂਦਾ ਬੰਦਾ।
ਨਹੀਂ, ਹਾਂਜੀ, ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਅਗਰ ਕੋਈ ਵੱਡਾ ਸਟਾਰ ਆ, ਕੋਈ ਆਰਟਿਸਟ ਆ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਆ, ਤੁਹਾਡਾ ਫੋਨ ਨਹੀਂ ਚੱਕ ਪਾਉਂਦੇ, ਤੁਹਾਡੇ ਨਾਲ ਗੱਲ ਨਹੀਂ ਕਰ ਪਾਉਂਦੇ, ਤੁਹਾਨੂੰ ਨਹੀਂ ਪਹਿਚਾਨ ਪਾ ਰਹੇ, ਸੋ ਉਹਨਾਂ ਦੀ ਗਲਤੀ ਨਹੀਂ ਹੈ। ਉਹਨਾਂ ਨੂੰ 100 ਹਜ਼ਾਰ, ਲੱਖ, ਕਰੋੜ, ਅਰਬ ਲੋਕ ਮਿਲ ਰਹੇ ਆ ਤੇ ਉਹਨਾਂ ਨੂੰ ਨਹੀਂ ਪਹਿਚਾਣ ਹੁੰਦੀ ਕਿ ਤੁਸੀਂ ਕੱਲ ਮਿਲੇ ਸੀ ਜਾਂ ਮਹੀਨੇ ਬਾਅਦ ਮਿਲੇ ਸੀ ਜਾਂ 6 ਮਹੀਨੇ ਬਾਅਦ ਮਿਲੇ ਸੀ। ਅਸੀਂ ਆਪਸ 'ਚ ਕੰਮ ਕਰਦੇ ਹਾਂ, ਇਸ ਕਰਕੇ ਪਹਿਚਾਣ ਰਹਿ ਜਾਂਦੀ ਆ।
ਇਹ ਤੇ ਗੱਲ ਹੈਗੀ ਆ, ਥੋੜਾ ਥੋੜਾ ਨਹੀਂ ਪਤਾ ਲੱਗਦਾ ਕਈ ਵਾਰੀ, ਬਟ ਅਸੀਂ ਇੰਸਟਾ ਦੇ ਉੱਤੇ ਟੱਚ 'ਚ ਹੈਗੇ ਇੱਕ ਦੂਜੇ ਦੇ।
ਅੱਛਾ, ਤੁਹਾਨੂੰ ਇਹ ਤਾਂ ਨਹੀਂ ਭੁੱਲਿਆ ਕਿ ਕੋਈ ਫਗਵਾੜਾ ਤੋਂ ਨੈਂਸੀ ਅਰੋੜਾ ਵੀ ਹੈਗੀ ਆ?
ਨਹੀਂ ਨਹੀਂ, ਇਹ ਤਾਂ ਨਹੀਂ ਭੁੱਲਿਆ ਜੀ। ਫਗਵਾੜਾ ਲੰਘਦੇ ਸਾਰੇ ਤੇ ਤੁਹਾਡਾ ਹੀ ਚੇਤਾ ਆ ਜਾਂਦਾ।
ਸ਼ੁਕਰ ਆ, ਸ਼ੁਕਰ।
ਵੇਖੋ ਜੀ, ਉਧਰ ਲੁਧਿਆਣਾ, ਇੱਧਰ ਜਲੰਧਰ, ਵਿੱਚ ਫਗਵਾੜਾ। ਆ ਫਗਵਾੜਾ ਅਸੀਂ ਭੁੱਲ ਸਕਦੇ ਕਦੇ?
ਨਹੀਂ ਨਹੀਂ ਨਹੀਂ,
ਉਧਰੋਂ ਆਓ ਤੇ ਤਾਂ ਤੁਹਾਡਾ ਪਹਿਲਾਂ ਆ ਜਾਂਦੇ ਆ, ਉਧਰੋਂ ਆਈਏ ਤੇ ਤਾਂ ਤੁਸੀਂ ਪਹਿਲਾਂ ਆ ਜਾਂਦੇ ਆ।
ਸਹੀ, ਬਿਲਕੁਲ ਸਹੀ।
ਹਾਂ, ਜੇ ਲੁਧਿਆਣੇ ਵੱਲੋਂ ਆਈਏ ਤਾਂ ਫਗਵਾੜਾ ਤੇ ਆਉਣਾ ਹੀ ਆਉਣਾ, ਤੁਹਾਨੂੰ ਭੁੱਲਦਾ। ਉਧਰੋਂ ਆਈਏ ਤਾਂ ਤੁਹਾਨੂੰ ਨਹੀਂ ਕੋਈ ਭੁੱਲਦਾ। ਸੋ ਤੁਸੀਂ ਭੁੱਲਣ ਵਾਲੀ ਸ਼ਖਸੀਅਤ ਨਹੀਂ ਮਹਾਰਾਜ। ਤੁਹਾਡੀਆਂ Videos, ਗਾਣੇ ਦੇਖ ਦੇਖ ਕੇ ਅਸੀਂ ਵੀ, ਸਾਨੂੰ ਵਧੀਆ ਲੱਗਦਾ ਵੀ ਫਗਵਾੜੇ ਦਾ ਕੋਈ।
Thank you sir, thank you.
ਵੈਸੇ ਮੈਨੂੰ ਮੇਰੇ ਹਿਸਾਬ ਨਾਲ ਅੱਜ ਕੱਲ ਦੋ ਕੁੜੀਆਂ ਜੀ ਬਹੁਤ ਪਪੂਲਰ। ਮੈਂ ਕਿਸ ਨਹੀਂ, ਮੈਂ ਤੁਹਾਡੇ ਕੱਲਿਆਂ ਦੀ ਤਾਰੀਫ ਨਹੀਂ ਕਰੂੰਗਾ, ਤੁਹਾਡੇ ਨਾਲ, ਹਾਂ, ਤੁਹਾਡੇ ਨਾਲ ਲੱਗਦੀ ਇੱਕ ਤਕਰੀਬ ਹੋ ਰਿਹਾ।
ਅੱਛਾ, ਮੈਂ ਵੀ ਹੈਗੀ ਵਿੱਚ, ਵਾਹ, thank you. ਮੈਨੂੰ ਲੱਗ ਗਿਆ ਪਤਾ ਕਿ ਤੁਸੀਂ ਦੂਸਰੀ ਕੁੜੀ ਮੇਰੀ ਫਰੈਂਡ ਹੀ ਆ।
ਹਾਂ, ਲੁਧਿਆਣੇ ਦੀ ਰੋਜੀ ਅਰੋੜਾ।
ਮੈਂ ਸਮਝ ਗਈ, ਉਹ ਵੀ ਅਰੋੜਾ, ਮੈਂ ਵੀ ਅਰੋੜਾ।
ਰੋਜੀ, ਹਾਂ, ਰੋਜੀ ਉਹ ਲੁਧਿਆਣਾ ਤੇ ਫਗਵਾੜੇ ਤੋਂ ਇਹ ਨੇ, ਤੇ ਜਲੰਧਰ ਤੋਂ ਸੰਤਾ ਬੰਤਾ ਨੇ, ਸ਼ੁਗਲੀ ਜੁਗਲੀ, ਤੇ ਪਰੇ ਤਰਨਤਾਰਨ ਅਸੀਂ ਆ, ਮਤਲਬ ਅੰਮ੍ਰਿਤਸਰ ਤੋਂ ਘੁੱਲੇ ਸ਼ਾਹ ਨੇ। ਮਤਲਬ ਅਸੀਂ ਸਾਰਿਆਂ ਨੇ ਰਾਹ ਘੇਰਿਆ ਹੋਇਆ ਵੀ ਨੈਂਸੀ ਨੂੰ ਜਦੋਂ ਮਰਜ਼ੀ ਮਿਲ ਸਕਦੇ ਫਗਵਾੜੇ ਆ ਕੇ।
ਸਰ, ਤੁਹਾਡੇ ਲਈ ਜਾਂ ਜਿੰਨੇ ਵੀ ਤੁਸੀਂ ਸ਼ਖਸੀਅਤ ਦੇ ਨਾਮ ਲਿੱਤੇ ਆ, ਸਾਰਿਆਂ ਲਈ ਜਦੋਂ ਮਰਜ਼ੀ ਟਾਈਮ ਹੀ ਟਾਈਮ ਆ।
ਸ਼ੁਕਰ ਹੈ ਜੀ, ਸ਼ੁਕਰ ਹੈ ਜੀ।
ਬਾਕੀ ਤਾਂ ਕਹਿ ਸਕਦੇ ਕਿ ਬਿਜ਼ੀ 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 ਲਾਈਫ ਆ।
ਔਰ ਤੁਹਾਡੇ ਇੱਕ ਚੈਨਲ ਮਾਧਿਅਮ ਰਾਹੀਂ ਮੈਂ ਸਰੋਤਿਆਂ ਨੂੰ ਕੁਝ ਕਹਿਣਾ ਚਾਹੁੰਦਾ।
ਹਾਂਜੀ।
ਕਈ ਵਾਰੀ ਹੁੰਦਾ ਜੀ, ਆਪਾਂ ਅਕਸਰ ਸੋਚਦੇ ਹਾਂ ਕਿ ਅਜੇ ਬਹੁਤ ਕੁਝ ਕਰਨਾ, ਜ਼ਿੰਦਗੀ ਕਦੇ ਸਾਥ ਨਹੀਂ ਦਿੰਦੀ, ਕਈ ਵਾਰੀ ਬ੍ਰੇਕ ਵੀ ਲੱਗ ਜਾਂਦੀ।
ਹੂੰ
ਔਰ ਰਾਜਵੀਰ ਜਵੰਦਾ ਭਾਜੀ ਆ, ਉਹਨਾਂ ਨੇ ਬੜਾ ਕੁਝ ਸੋਚਿਆ ਕਿ ਉਹਨਾਂ ਨੇ ਇੱਕ ਕਿਹਾ ਹੋਇਆ ਸੀ ਕਿ ਮੈਂ ਜਿਹੜੇ ਵਿਆਹ ਤੇ ਗਾਤਾ ਉਹਦੇ ਮੁੰਡੇ ਦੇ ਵਿਆਹ ਤੇ ਵੀ ਮੈਂ ਗਾਊਂਗਾ।
ਹੂੰ ਹੂੰ
ਬੰਦਾ ਪਲੈਨਿੰਗ ਬਹੁਤ ਦੂਰ ਦੀ ਕਰਦਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਹੁੰਦਾ।
ਹੋਣੀ ਨੂੰ ਸੀਗਾ।
ਸੋ ਅਸੀਂ ਇਹ ਕਈ ਵਾਰੀ ਇਹ ਨਹੀਂ ਕਹਿ ਸਕਦੇ ਕਿ ਅਸੀਂ ਕੀ ਪਤਾ ਮੈਂ ਤੁਹਾਡੇ ਨਾਲ podcast ਆ ਕਰ ਰਿਹਾ, ਅਗਲੀ ਕਰਨੀ ਕਿ ਨਹੀਂ ਕਰਨੀ।
ਨਹੀਂ ਸਰ, ਏਦਾਂ ਨਾ ਕਹੋ।
ਸਮੇਂ ਸਮੇਂ ਦਾ ਨਹੀਂ, ਵੈਸੇ ਗੱਲ ਕਰ,
ਵੈਸੇ ਏਦਾਂ ਨਾ ਤੁਸੀਂ ਨੈਗੇਟਿਵ ਨਾ ਸੋਚੋ, ਅਸੀਂ ਹਲੇ ਬਹੁਤ ਕੰਮ ਕਰਨਾ।
ਹਮੇਸ਼ਾ ਪੋਜ਼ਿਟਿਵ ਸੋਚਣਾ ਚਾਹੀਦਾ।
ਹਾਂਜੀ ਹਾਂਜੀ।
ਇਹੀ ਗੱਲਾਂ ਉਹ ਸੋਚਦਾ ਸੀ ਜਵੰਦਾ ਭਾਜੀ ਹਮੇਸ਼ਾ, ਰੱਬ ਤੋਂ ਉੱਪਰ ਕੋਈ ਨਹੀਂ ਹੈ ਜੀ, ਹੋਣੀ ਤੋਂ ਉੱਪਰ ਕੋਈ ਨਹੀਂ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਤੁਸੀਂ ਹਮੇਸ਼ਾ ਜਿਹੜਾ ਸਮਾਂ ਬਤੀਤ ਕਰਨਾ ਚੰਗਾ ਕਰੋ, ਚੰਗੀ ਸੋਚ ਰੱਖੋ, ਹੱਸ ਕੇ ਟਾਈਮ ਪਾਸ ਕਰੋ। ਜ਼ਿੰਦਗੀ ਹਾਸਿਆਂ ਵਾਲੀ ਆ, ਕਿਸੇ ਨੂੰ ਖੁਸ਼ ਰੱਖੋ, ਦੁਖੀ ਨਾ ਕਰੋ, ਅਸੀਂ ਤੇ ਇਹ ਕਹਿੰਦੇ ਹਾਂ।
ਹੂੰ
ਔਰ ਇੱਕ ਇਸ ਚੈਨਲ ਜ਼ਰੀਏ ਤੁਹਾਡੇ ਮੈਸੇਜ ਹੈ ਉਹਨਾਂ ਨੌਜਵਾਨਾਂ ਵੀਰਾਂ ਨੂੰ ਜਿਹੜੇ 60 ਰੁਪਏ ਦੇ ਨਾਲ ਆਪਣੀ ਜ਼ਿੰਦਗੀ ਖਰਾਬ ਕਰਦੇ ਆ।
ਹੂੰ ਹੂੰ ਉਹ ਕਿਸ ਤਰ੍ਹਾਂ?
ਮੰਨ ਲਓ ਤੁਹਾਨੂੰ 60 ਰੁਪਏ ਮੈਂ ਦੇ ਦਾਂ, ਤੁਸੀਂ ਕੀ ਕਰੋਗੇ 60 ਰੁਪਏ ਦਾ?
ਹੂੰ ਹੂੰ
ਐਕਸਪੋਜ਼ ਕਰੋ ਵੀ 60 ਰੁਪਏ ਤੁਹਾਨੂੰ ਦਿੱਤੇ, 60 ਰੁਪਏ ਕੀ ਕਰੋਗੇ ਉਹਨਾਂ ਦਾ ਤੁਸੀਂ?
ਹੂੰ ਪਹਿਲਾਂ ਤਾਂ ਭਗਵਾਨ ਦੇ ਨਾਮ ਤੇ ਚੜਾਏ ਜਾਊਗੇ।
ਹਾਂ, ਵਿੱਚੋਂ ਕੁਝ ਖਾਓਗੇ ਪੀਓਗੇ।
ਹਾਂਜੀ।
ਪਰ ਕਈ ਨੌਜਵਾਨ ਹੈਗੇ ਆ 60 ਰੁਪਏ ਨਾਲ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਆ।
50 ਰੁਪਏ ਦਾ ਟੀਕਾ ਤੇ 10 ਰੁਪਏ ਦੀ ਸਿਰਿੰਜ।
ਅੱਛਾ ਅੱਛਾ, ਨਸ਼ੇ ਦੀ ਗੱਲ ਕਰ ਰਹੇ ਹਾਂ।
ਹਾਂ, ਮੈਂ ਉਹਦੀ ਗੱਲ ਕਰ ਰਿਹਾ। 60 ਰੁਪਏ ਉਹਨਾਂ ਨੂੰ ਮਿਲ ਜਾਣ ਕਿਤੋਂ, ਠੀਕ ਆ, 50 ਰੁਪਏ ਦਾ ਟੀਕਾ ਲੈਣਗੇ, 10 ਰੁਪਏ ਦੀ ਸਿਰਿੰਜ ਲੈਣਗੇ, ਇੱਥੇ ਲਾਉਣਗੇ ਤੇ ਉਹ ਪਰੇ ਝਾੜੀਆਂ 'ਚ ਪਏ ਹੋਣਗੇ, ਤੇ ਉਹ 60 ਰੁਪਏ ਨਾਲ 60 ਸਾਲ ਦੀ ਜ਼ਿੰਦਗੀ ਜੀ ਲੈਣਗੇ?
ਹੂੰ ਹੂੰ ਬਿਲਕੁਲ।
ਕਦੇ ਨਹੀਂ।
ਨਹੀਂ, ਬਿਲਕੁਲ ਵੀ ਨਹੀਂ।
ਠੀਕ ਆ ਜੀ। ਹੁਣ ਟੀਕੇ ਕਈ ਵਾਰੀ ਮੈਂ ਸੋਚਦਾ ਹੁੰਦਾ ਵੀ ਲੋਕ ਕਿਹੜੇ ਲਾਉਂਦੇ ਨੇ।
ਹੂੰ
ਮੈਂ ਕਦੀ ਕਿਸੇ ਪ੍ਰਵਾਸੀ ਮਜ਼ਦੂਰ ਨੂੰ ਟੀਕਾ ਲਾਉਂਦੇ ਨਹੀਂ ਦੇਖਿਆ।
ਹੂੰ
ਉਹ ਕੰਮ 'ਚ ਹੀ ਬਿਜੀ, ਆਪਣਾ ਸਬਜ਼ੀ ਵੇਚ ਦੋ, ਫਲਾਨਾ ਵੇਚੋ, ਮੂੰਗਫਲੀ ਰੇਹੜੀ ਲਾਈ ਹੁੰਦੀ, ਉਹ ਬਿਜੀ ਹੁੰਦਾ, ਉਹ ਕਦੀ ਟੀਕੇ 'ਚ ਪਿਆ ਨਹੀਂ।
ਹੂੰ
ਨਾ ਪ੍ਰਵਾਸੀ ਟੀਕਾ ਲਾਉਂਦੇ, ਨਾ ਸੁਨਿਆਰਿਆਂ ਦਾ ਮੁੰਡਾ ਕੋਈ ਟੀਕਾ ਲਾਉਂਦਾ ਦੇਖਿਆ, ਨਾ ਕੋਈ ਹੋਰ ਅਮੀਰ ਬੰਦੇ, ਅਮੀਰ ਘਰ ਦਾ ਬੰਦਾ ਟੀਕਾ ਲਾਉਂਦਾ ਵੇਖਿਆ।
ਹੂੰ ਹੂੰ
ਟੀਕਾ 50 ਰੁਪਏ ਦਾ, 10 ਰੁਪਏ ਦੀ ਸਿਰਿੰਜ, 60 ਰੁਪਏ ਤੋਂ ਉਹੀ ਵਰਤ ਸਕਦੇ ਜਿਹੜੇ ਮਿਡਲ ਕਲਾਸ ਨੇ, ਸਭ ਤੋਂ ਲੋ ਥੱਲੇ, ਜਿਨ੍ਹਾਂ ਕੋਲ ਕੰਮ ਨਹੀਂ, ਨੌਕਰੀਆਂ ਨਹੀਂ, ਜਿਨ੍ਹਾਂ ਕੋਲ
ਹੂੰ। ਬਸ ਇਸੇ ਡਿਪਰੈਸ਼ਨ 'ਚ ਹੀ ਉਹ ਇਹ ਚੀਜ਼ਾਂ ਦੇ ਵੱਲ ਧਿਆਨ ਦਿੰਦੇ ਆ।
ਬਸ ਉਹਨਾਂ ਨੂੰ ਉਹ ਇੱਕ ਇੱਕ ਮੱਛਲੀ ਕਹਿੰਦੇ ਨਾ ਤਲਾਬ ਗੰਦਾ ਕਰ ਦਿੰਦੀ ਹੈ।
ਹੂੰ।
ਦੋ ਮੁੰਡੇ ਹੁੰਦੇ ਆ, ਉਹ ਵੱਲੇ ਕਿੱਦਾਂ, ਕੀ ਹਾਲ ਈ, ਓਏ ਆਇਆ ਇੱਧਰ ਆ ਚੱਲੀਏ ਮਾਮਾ ਤੈਨੂੰ ਘੁਮਾ ਕੇ ਲਿਆਈਏ।
ਆ ਜਾ ਕਰ ਲੈ।
ਉਹ ਸ਼ੁਰੂ ਕਰਾ ਦਿੰਦੇ ਆ, ਉਸ ਤੋਂ ਬਾਅਦ ਉਹ ਉਹਦੇ ਕੋਲ ਨਸ਼ਾ ਲੈਣਾ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ।
ਉਹ 60 ਟੀਕਾ ਨੁਕਸਾਨ ਕਰਦਾ।
ਬਸ।
ਹਲੇ ਕਿ ਜਿਹੜੀ ਸਮੈਕ ਹੈ ਬੰਦੇ ਨੂੰ ਮਾਰਦੀ ਉਹ ਵੀ ਹੈ, ਪਰ ਕੋਈ ਟਾਈਮ ਪੈ ਕੇ ਮਾਰਦੀ ਹੈ, ਪਰ ਹੁੰਦੀ ਮਹਿੰਗੀ ਹੈ।
ਹੂੰ
ਹੁਣ ਕਿਹੜਾ ਐਡੀ ਮਹਿੰਗੀ ਲਿਆ ਕੇ ਲਾਵੇ, ਉਹ ਟੀਕਾ ਲਾਉਂਦੇ 60 ਰੁਪਏ ਦਾ ਆਮ।
ਹੂੰ। ਬਸ ਤੁਸੀਂ ਨਾ ਜਾਓ ਅੱਗੇ, ਗਏ ਹੀ ਕਹੋ ਕਿ ਬਿਲਕੁਲ ਕੁਝ ਨਹੀਂ ਲੈਣਾ।
ਮੈਂ ਦੱਸ ਰਿਹਾ ਨਾ, ਇਹੀ ਮੈਸੇਜ ਦੇ ਰਿਹਾ ਨੌਜਵਾਨਾਂ ਨੂੰ ਕਿ ਤੁਸੀਂ ਉਹ ਭੁਲੇਖੇ ਚੋਂ ਨਿਕਲ ਜਾਓ।
ਬਿਲਕੁਲ।
ਤੁਸੀਂ 60 ਰੁਪਏ ਨਾਲ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ, ਇਹ ਤੋਂ ਬਚ ਜਾਓ।
ਹੂੰ
ਪੰਜਾਬ ਨੂੰ ਬਹੁਤ ਵੱਡੀ ਢਾਹ ਲੱਗ ਰਹੀ ਹੈ, ਹੌਲੀ ਹੌਲੀ ਨਸਲਕੁਸ਼ੀ ਵੀ ਹੋ ਰਹੀ ਹੈ ਤੇ ਨੌਜਵਾਨ ਖਤਮ ਵੀ ਹੋ ਰਹੇ ਆ।
ਹੂੰ।
ਇਹ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਰ ਹੈ। ਮੈਂ ਚੈਨਲ ਜਰੀਏ ਤੁਹਾਡੇ ਕਹਿ ਰਿਹਾ ਕਿ ਇਹ ਚੀਜ਼ ਤੋਂ ਬਚੋ, ਕੁਛ ਨਹੀਂ ਰੱਖਿਆ। ਹਾਂ, ਹੋਰ ਪੁੱਛੋ ਹੁਣ ਮੈਨੂੰ ਕੀ
ਬਿਲਕੁਲ। ਹਾਂਜੀ ਸਰ, ਜਿੱਦਾਂ ਕਿ ਬਹੁਤ ਵਧੀਆ ਮੈਸੇਜ ਦਿੱਤਾ ਚਾਚਾ ਬਿਸ਼ਨਾ ਜੀ ਨੇ, ਜੋ ਕਿ ਸਭ ਦੇ ਫੇਵਰੇਟ ਹੈ, ਮੇਰੇ ਵੀ ਫੇਵਰੇਟ ਨੇ, ਬਹੁਤ ਅੱਛੇ ਇਨਸਾਨ ਵੀ ਨੇ। ਮੈਂ ਤੁਹਾਨੂੰ ਇੱਕ ਸਪੈਸ਼ਲ ਔਰ ਪਰਸਨਲ ਸਵਾਲ ਇਹੀ ਪੁੱਛਣਾ ਚਾਹੁੰਦੀ, ਜਿੱਦਾਂ ਕਿ ਤੁਹਾਡੀ ਪਹਿਚਾਣ ਬਣੀ ਗੋਲਡੀ ਤੋਂ ਚਾਚਾ ਬਿਸ਼ਨਾ ਜੀ ਕਿੱਦਾਂ ਬਣੇ?
ਐਕਚੁਅਲੀ ਮੇਰਾ ਨਾਮ ਗੋਲਡੀ ਤੋਂ ਚਾਚਾ ਬਿਸ਼ਨਾ ਬਣਿਆ। ਮੇਰੇ ਉਸਤਾਦ ਜੀ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ ਜੀ, ਉਹਨਾਂ ਨੇ ਮੇਰਾ ਨਾਮ ਰੱਖਿਆ। ਮੈਂ ਘੁੱਲੇ ਸ਼ਾਹ ਦੀਆਂ ਆਵਾਜ਼ਾਂ ਬਹੁਤ ਕੱਢਦਾ ਹੁੰਦਾ ਸੀ। ਹੈਲੋ ਹੈਲੋ, ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ। ਉਹ ਮੈਂ ਆਵਾਜ਼ ਕੱਢਣੀ ਤੇ ਭਾਜੀ ਨੇ ਕਹਿਣਾ ਵੀ ਆਪਣੀ ਆਵਾਜ਼ ਕੱਢ। ਮੈਂ ਫਿਰ ਆਪਣੀ ਆਵਾਜ਼ ਏਦਾਂ ਕੱਢੀ ਤੇ ਉਹ ਕਹਿੰਦੇ ਇਹ ਤੇ ਤੇਰੀ ਆਪਦੀ ਆਵਾਜ਼ ਬਹੁਤ ਸੋਹਣੀ ਹੈ, ਤੂੰ ਚਾਚਾ ਬਿਸ਼ਨਾ ਤੇਰਾ ਨਾਮ ਰੱਖ ਦਿੰਦੇ।
ਹੂੰ।
ਉਹਨਾਂ ਨਾਮ ਰੱਖਿਆ ਫਿਰ ਏਦਾਂ ਗੋਲਡੀ ਤੋਂ ਚਾਚਾ ਬਿਸ਼ਨਾ ਬਣ ਗਿਆ।
ਅੱਛਾ, ਉਹਨਾਂ ਨੇ ਨਾਮਕਰਨ ਕੀਤਾ ਸੀ ਤੁਹਾਡਾ?
ਹਾਂ, ਉਹ ਚੱਲਦਾ ਗਿਆ, ਹੁਣ ਤੱਕ ਚੱਲੀ ਜਾਂਦਾ।
ਹੂੰ।
ਪਹਿਲਾਂ ਤਾਂ ਮੈਨੂੰ 2-3 ਸਾਲ ਲੋਕੀ ਕਦੀ ਚਾਚਾ ਚਤਰਾ ਕਹੀ ਜਾਣ, ਕੋਈ ਭਜਨਾਂ ਵਾਲੀ ਕਹੀ ਜਾਂਦਾ, ਕੋਈ ਚਾਚਾ ਚਪੇੜਾ ਵਾਲਾ ਕਹੀ ਜਾਂਦਾ।
ਅੱਛਾ।
ਤੇ ਇਹ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਨਹੀਂ, ਚਾਚਾ ਬਿਸ਼ਨਾ ਇੱਕ ਅਲੱਗ ਨਾਮ ਆ, ਹਾਂ, ਤੇ ਉਹ ਫਿਰ ਮੇਰਾ ਨਾਮ ਸੀ।
ਅਲੱਗ ਪਹਿਚਾਣ ਆ। ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ ਤੁਸੀਂ ਚਾਚਾ ਬਿਸ਼ਨਾ ਜੀ ਨੂੰ ਕਿੰਨਾ ਪਿਆਰ ਕਰਦੇ ਹੋ ਤੇ ਸਪੋਰਟ ਵੀ ਕਰਿਓ ਵੱਧ ਤੋਂ ਵੱਧ। ਇਹਨਾਂ ਦੇ ਜਿਹੜੇ ਵੀਡੀਓਜ਼ ਹੈ ਬਹੁਤ ਹੀ ਪਿਆਰੇ ਹੁੰਦੇ ਆ, ਮੈਸੇਜ ਹੁੰਦਾ, ਜਿੱਦਾਂ ਕਿ ਇਹਨਾਂ ਨੇ ਸਾਡੇ ਇਸ ਚੈਨਲ ਰਾਹੀਂ ਤੁਹਾਨੂੰ ਬਹੁਤ ਵਧੀਆ ਮੈਸੇਜ ਦਿੱਤਾ। ਇਹਨਾਂ ਦੇ ਹਰ ਇੱਕ ਸ਼ਾਰਟ ਵੀਡੀਓ ਦੇ ਵਿੱਚ, ਸ਼ਾਰਟ ਮੂਵੀਜ਼ ਦੇ ਵਿੱਚ ਇੱਕ ਮੈਸੇਜ ਹੁੰਦਾ ਵਾ। ਮੈਂ ਵੀ ਇਹਨਾਂ ਦੀਆਂ ਮੂਵੀਜ਼ ਦੇ ਵਿੱਚ ਕੰਮ ਕੀਤਾ ਹੋਇਆ ਵਾ।
ਹੁਣ ਇੱਕ ਤੁਹਾਡੇ ਚੈਨਲ ਜਰੀਏ ਮੈਂ ਇੱਕ ਹੋਰ ਗੱਲ ਕਹਿਣੀ ਹੈ। ਦੇਖੋ, ਮੁੱਦੇ ਅੱਜ ਕੱਲ੍ਹ ਇੰਨੇ ਹੋ ਗਏ ਆ।
ਹਾਂਜੀ। ਹਾਂਜੀ।
ਹੁਣ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਵਾਲੀ, ਉਹਦਾ ਕਿੰਨਾ ਰੌਲਾ ਪਿਆ ਹੋਇਆ ਹਨਾ।
ਹੂੰ।
ਇੱਕ ਬੰਦੇ ਨੇ ਘਰ ਬਣਾਇਆ ਹੋਵੇ ਆਪਣਾ, ਉਹਦੀ ਕੋਈ ਇੱਟ ਕੋਈ ਜਾਂ ਕੋਈ ਗੇਟ ਲਾਹ ਕੇ ਲੈ ਜਾਏ, ਕਿੰਨਾ ਦੁੱਖ ਹੁੰਦਾ, ਰੋਂਦਾ ਬੰਦਾ, ਹਾਏ ਵੀ ਮੇਰੀ ਚੀਜ਼ ਲਾਹ ਕੇ ਲੈ ਗਿਆ।
ਹਾਂਜੀ। ਬਿਲਕੁਲ।
ਇਹ ਤਾਂ ਫੇਰ ਸਾਡੇ ਪੰਜਾਬੀਆਂ ਨੇ ਇੱਕ ਯੂਨੀਵਰਸਿਟੀ ਏਡੀ ਮਿਹਨਤ ਨਾਲ ਤਿਆਰ ਕੀਤੀ ਸੀ, ਅੱਜ ਸਾਡੇ ਕੋਲੋਂ ਖੋਹ ਕੇ ਕੋਈ ਕਿਵੇਂ ਲੈ ਜੇ।
ਹੂੰ ਹੂੰ ਹੂੰ
ਇਹ ਲੋਕ ਕਹਿੰਦੇ ਨਾ, ਰਾਜ ਕਰਨ ਵਾਲਾ ਵੱਡਾ ਨਹੀਂ ਹੁੰਦਾ, ਲੋਕਤੰਤਰ ਵੱਡਾ ਹੁੰਦਾ, ਲੋਕ ਵੱਡੇ ਹੁੰਦੇ ਨੇ। ਉਹਨਾਂ ਨੇ ਦੱਸਤਾ ਵੀ ਤੁਹਾਡਾ ਕੋਈ ਹੱਕ ਨਹੀਂ ਹੈਗਾ ਇੱਥੇ, ਇਹ ਸਾਡੀ ਜ਼ਮੀਨ ਹੈ, ਸਾਡੀ ਚੀਜ਼ ਆ।
ਹੂੰ ਹੂੰ
ਠੀਕ ਹੈ ਜੀ। ਹੁਣ ਮੰਨ ਲਓ ਤੁਹਾਡਾ ਸਟੂਡੀਓ ਆ, ਮੈਂ ਆ ਫੁੱਲ ਚੱਕ ਕੇ ਲੈ ਜਾ, ਕੈਮਰਾ ਚੱਕ ਕੇ ਲੈ ਜਾ, ਰਿੰਗ ਆ, ਲਾਈਟਾਂ ਚੱਕ ਕੇ ਲੈ ਜਾ, ਤੁਹਾਡੀਆਂ ਚੀਜ਼ਾਂ ਮੈਂ ਕਿਵੇਂ ਚੱਕ ਕੇ ਲੈ, ਤੁਸੀਂ ਮੈਨੂੰ ਖੜਨ ਦੋਗੇ?
ਹੂੰ
ਇਹ ਕਹਿਣਾ ਇੱਥੇ ਰੱਖ, ਇਹ ਸਾਡੀਆਂ ਨੇ। ਸੋ ਇਸ ਕਰਕੇ ਸਾਡੀ ਯੂਨੀਵਰਸਿਟੀ ਸਾਡੇ ਤੋਂ ਕਿਵੇਂ ਕੋਈ ਖੋਹ ਕੇ ਲੈ ਜਾਏ, ਇਹ ਬੜਾ ਵੱਡਾ ਮੁੱਦਾ।
ਹੂੰ
ਅਸੀਂ ਸਾਰਿਆਂ ਦੇ ਨਾਲ ਖੜੇ ਆ। ਅਸੀਂ ਵੀ ਲੋਕ ਤੁਹਾਡੇ ਚੈਨਲ ਜਰੀਏ ਕਹਿੰਦੇ ਆ ਵੀ ਇਕਜੁੱਟ ਹੋ ਕੇ ਰਹੋ, ਇਹ ਏਕਤਾ 'ਚ ਹੀ ਬਲ ਹੈ।
ਹੂੰ ਹੂੰ। ਬਹੁਤ ਵਧੀਆ ਲੱਗਾ ਚਾਚਾ ਬਿਸ਼ਨਾ ਜੀ ਸਾਡੇ ਸਟੂਡੀਓ ਵਿੱਚ ਆਏ, ਇਹਨਾਂ ਨੇ ਆਪਣਾ ਕੀਮਤੀ ਟਾਈਮ ਦਿੱਤਾ। Thank you sir, ਬਹੁਤ ਜ਼ਿਆਦਾ thank you.
ਤੇ ਔਰ thank you ਤੁਹਾਡਾ ਵੀ।
ਕਾਫੀ ਟਾਈਮ ਤੋਂ ਇਹਨਾਂ ਦਾ ਟਾਈਮ ਮੰਗ ਰਹੇ ਸੀ ਤੇ ਇਹਨਾਂ ਨੇ ਟਾਈਮ ਅੱਜ ਦਿੱਤਾ ਜਾ ਕੇ।
ਔਰ ਇੱਕ ਜਾਂਦੀ ਵਾਰੀ ਤੁਹਾਡੇ ਪ੍ਰੋਗਰਾਮ ਜ਼ਰੀਏ ਮੈਂ ਕਹਿਣਾ, ਕਹਿੰਦੇ ਬੁੱਕਲ ਵਿੱਚ ਪਾਣੀ ਲੁਕੋਇਆ ਨਹੀਂ ਲੁਕਦੇ ਜਦ ਬੱਦਲ ਮੀਂਹ ਵਰਸਾਉਂਦੇ ਨੇ, ਮੈਂ ਰੋਂਦੇ ਚਿਹਰੇ ਵੇਖੇ ਨੇ ਜੋ ਮਹਿਫਲਾਂ 'ਚ ਹਸਾਉਂਦੇ ਨੇ। ਮੈਂ ਦੁਨੀਆ ਨੂੰ ਹਸਾਉਂਦਾ ਵੀ ਹਾਂ, ਪਰ ਸਾਡੇ ਅੰਦਰ ਇੱਕ ਦਰਦ ਵੀ ਆ।
ਬਹੁਤ ਵਧੀਆ। ਦਰਦ ਵੀ ਹੁੰਦਾ ਹੈ।
ਤੁਹਾਨੂੰ ਪਤਾ ਹੀ ਆ ਕਿ ਅਸੀਂ ਤਿੰਨ ਭੈਣ, ਚਾਰ ਭੈਣ ਭਰਾ ਸੀ, ਸਾਡੀ ਛੋਟੀ ਭੈਣ ਸਾਡੇ ਤੋਂ ਚਲੇ ਗਈ ਔਰ ਅੱਜ ਵੀ ਸਾਡੇ ਵਿੱਚ ਨਹੀਂ, ਪਰ ਹਮੇਸ਼ਾ ਸਾਡੇ ਦਿਲਾਂ 'ਚ ਰਹੇਗੀ।
ਹਾਂਜੀ, ਦੱਸਿਆ ਸੀ। ਹੂੰ
ਔਰ ਨਾਲ ਦੀ ਨਾਲ ਮੈਂ ਕਈ ਸੋਚਦਾ ਨਾ ਕਿ ਕਈ ਮੈਨੂੰ ਪੁੱਛਦੇ ਹੁੰਦੇ ਆ ਵੀ ਭਾਜੀ ਤੁਸੀਂ ਸਿੰਗਰ ਕਿਹੜਾ ਤੁਹਾਨੂੰ ਪਸੰਦ ਆ, ਗਾਣੇ ਕਿਹਦੇ ਸੁਣਦੇ?
ਹੂੰ
ਮੈਂ ਅਕਸਰ ਕਹਿੰਦਾ ਹੁੰਦਾ ਸਿੰਗਰ ਸਾਰੇ ਵਧੀਆ ਗਾਉਂਦੇ ਨੇ, ਜੋ ਸੁਰੀਲਾ ਉਹ ਵਧੀਆ ਹੈ। ਠੀਕ ਆ ਜੀ।
ਹੂੰ।
ਤੇ ਨੈਂਸੀ ਬਾਰੇ ਦੱਸ ਦਿੰਦਾ ਜੀ, ਇਹ ਵੀ ਬੜੇ ਪਿਆਰੇ ਸਿੰਗਰ ਉਹ ਸੁਣਦੀ ਆ, ਜਿੱਦਾਂ ਹਰਮਨ ਚੀਮਾ, ਠੀਕ ਆ ਜੀ, ਨੀਟੂ ਸ਼ਟਰ ਵਾਲਾ, ਸੀਤੂ, ਸੋਨੂ ਸੀਤੋ ਨੂੰ ਇਹ ਸੁਣਦੀ ਆ।
ਨਹੀਂ ਨਹੀਂ, ਮੈਂ ਨਹੀਂ ਸੁਣਦੀ।
ਤੇ ਅੱਜ ਤੁਸੀਂ ਨਹੀਂ ਸੁਣਦੇ?
ਨੀਟੂ ਸ਼ਟਰਾਂ ਵਾਲੇ ਕਿਹਨਾਂ ਨੇ ਕਿਹਾ ਸੁਣਦੀ ਆ? ਕਿਹਨਾਂ ਨੇ ਕਿਹਾ ਸੀ ਸੋਨੂ ਸੀਤੋ ਵਾਲੇ ਨੂੰ?
ਉਹ ਆਂਦੇ ਪਤਾ ਨਹੀਂ ਕਿੰਨੇ ਹਜ਼ਾਰ ਗਾਣਾ ਲਿਖਿਆ ਪਿਆ।
ਨਾ ਨਾ, ਮੈਂ ਨਹੀਂ ਸੁਣਦੀ।
ਅੱਛਾ ਅੱਛਾ। ਤੇ ਸੋਨੂ ਸੀਤੋ ਵਾਲੇ, ਸੋਨੂ ਸੀਤੋ ਵਾਲਾ
ਭੁਲੇਖਾ ਲੱਗ ਗਿਆ। ਨਾ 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 ਨਾ, ਉਹਨਾਂ ਦੇ ਸੁਰ ਪਤਾ ਕਿੱਥੇ ਆ?
ਉਹ ਸੁਣ ਨਹੀਂ ਸਕਦੇ, ਕੰਨਾਂ ਨੂੰ ਹੱਥ ਲੱਗ ਜਾਂਦੇ ਆ। ਤੇ ਮੈਂ ਸੁਣਦਾ ਬੜੇ ਪਿਆਰੇ ਪਿਆਰੇ ਕਲਾਕਾਰ, ਪਰ ਮੈਂ ਸਭ ਤੋਂ ਜ਼ਿੰਦਗੀ ਦਾ ਫੇਵਰੇਟ ਮੇਰਾ ਕਲਾਕਾਰ ਹੈ ਉਹ ਹੈ ਗੁਰਦਾਸ ਮਾਨ ਸਾਹਿਬ।
ਸੀਰੀਅਸਲੀ। ਮੈਂ ਕਹਾਂਗੀ ਨਾਲੇ ਗੁਰਦਾਸ ਮਾਨ ਜੀ।
ਗੁਰਦਾਸ ਮਾਨ ਸਾਹਿਬ ਤੇ ਸਤਿੰਦਰ ਸਰਤਾਜ ਜੀ, ਡਾਕਟਰ ਸਤਿੰਦਰ ਸਰਤਾਜ ਜੀ ਤੇ ਕਨਵਰ ਗਰੇਵਾਲ।
ਹਾਂਜੀ, ਉਹਨਾਂ ਤੋਂ ਤਾਂ ਕੋਈ ਨਹੀਂ ਹੈਗਾ।
ਲੋਕੀ ਕਨਵਰ ਕਹਿੰਦੇ, ਮੈਂ ਕਨਵੜ ਕਹਿੰਦਾ ਕਿਉਂਕਿ ਮੇਰਾ ਰਾਰਾ ਅੜਦਾ ਨਾ, ਰਾੜਾ ਅੜਦਾ, ਕਨਵੜ।
ਏਦਾਂ ਕਿਉਂ? ਓਦਾਂ ਹੀ ਆ, ਮਜ਼ਾਕ ਹੀ ਆ।
ਹਾਂਜੀ। ਤੇ ਇੱਕ ਹੋਰ ਸਿੰਗਰ ਸੀ ਅਸੀਂ ਜਿਹਦੇ ਗਾਣੇ ਸੁਣਦੇ, ਇਹ ਨਹੀਂ ਵੀ ਉਹ ਦੁਨੀਆ ਤੇ ਨਹੀਂ ਰਿਹਾ ਤੇ ਅਸੀਂ ਹੁਣ ਉਹਦੇ ਬਾਰੇ ਕਹਿ ਰਹੇ ਹਾਂ। ਮੈਂ ਅਕਸਰ ਹੀ ਉਹਨਾਂ ਦੇ ਗਾਣੇ ਸਾਡੇ ਉੱਦਾਂ ਵੀ ਅਸੀਂ ਘਰ 'ਚ ਸੁਣਦੇ ਰਹਿੰਦੇ ਹਾਂ, ਰਾਜਵੀਰ ਜਵੰਦਾ ਭਾਜੀ।
ਹੂੰ ਹੂੰ ਹੂੰ
ਅੱਛਾ, ਜਵੰਦੇ ਦੀ ਮੈਂ ਜਾਂਦੀ ਜਾਂਦੀ ਗੱਲ ਦੱਸਦਾ, ਇੱਕ ਅਸੀਂ ਪ੍ਰੋਗਰਾਮ ਲਾ ਕੇ ਉੱਤਰ ਰਹੇ ਤੇ ਉੱਧਰੋਂ ਰਾਜਵੀਰ ਜਵੰਦਾ ਭਾਜੀ ਆ ਰਹੇ ਸੀ। ਉਹਨਾਂ ਹਮੇਸ਼ਾ ਮਜ਼ਾਕੀ 'ਚ ਰਹਿੰਦੇ ਹੁੰਦੇ ਆ, ਕਹਿੰਦੇ ਕਿੱਦਾਂ ਚਾਚਾ ਪੈ ਗਈ ਦਿਹਾੜੀ? ਮੈਂ ਕਿਹਾ ਹਾਂਜੀ ਪੈ ਗਈ ਦਿਹਾੜੀ ਜੀ, ਅਸੀਂ ਤਿੰਨੇ ਭਰਾ ਹਾਂ ਤੇ ਉਹ ਗੱਡੀ 'ਚ ਹੀ। ਕਹਿੰਦੇ ਪੈ ਗਈ ਦਿਹਾੜੀ? ਮੈਂ ਕਿਹਾ ਪੈ ਗਈ। ਕਹਿੰਦਾ ਅਸੀਂ ਵੀ ਫਿਰ ਪਾ ਆਈਏ। ਸੋ ਇਹ ਮਜ਼ਾਕ ਉਹਨਾਂ ਦੀ ਮੈਨੂੰ ਯਾਦ ਅੱਜ ਵੀ ਆ, ਅਸੀਂ ਮੇਲੇ ਤੇ ਇਕੱਠੇ ਹੋਏ ਸੀ ਤੇ ਮਾਲਕ ਉਹਨਾਂ ਨੂੰ ਆਪਣੀ ਆਤਮਾ 'ਚ ਸ਼ਾਂਤੀ ਦੇਵੇ, ਆਪਣੇ ਚਰਨਾਂ ਨਿਵਾਸ ਬਖਸ਼ੇ।
ਹੂੰ। ਬਿਲਕੁਲ।
ਔਰ ਬੜੇ ਚੰਗੇ ਇਨਸਾਨ ਸੀ, ਚੰਗੇ ਇਨਸਾਨ ਹੀ ਤੁਰ ਜਾਂਦੇ ਆ। ਤੇ ਬਾਕੀ ਹਮੇਸ਼ਾ ਜਿਹੜਾ ਚੰਗਾ ਗਾਉਂਦਾ ਅਸੀਂ ਹਮੇਸ਼ਾ ਉਹਨੂੰ ਸੁਣਦੇ ਰਵਾਂਗੇ।
ਚੁਲਬੁਲੀ ਸਟਾਈਲ ਦੇ ਵਿੱਚ, ਫਨੀ ਸਟਾਈਲ ਦੇ ਵਿੱਚ ਤੁਹਾਡੇ ਰੂਬਰੂ ਹੋਏ ਸਾਡੇ ਚੈਨਲ ਦੇ ਥਰੂ, ਬਹੁਤ ਵਧੀਆ ਲੱਗਾ ਚਾਚਾ ਬਿਸ਼ਨਾ ਜੀ। ਇਸ ਤਰ੍ਹਾਂ ਹੀ ਇਹਨਾਂ ਨੂੰ ਜਿਹੜੇ ਇਹਨਾਂ ਦੇ ਚੈਨਲ ਦੇ ਵਿੱਚ ਇਹਨਾਂ ਨੂੰ ਪਿਆਰ ਦਿੰਦੇ ਰਹੇ, ਇਹਨਾਂ ਦੀ ਵੀਡੀਓਜ਼ ਨੂੰ ਵੀ ਸਪੋਰਟ ਕਰੋ, ਹੋਰ ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਨਹੀਂ ਦੇਖਦੇ ਉਹ ਹੋਰ ਵੀਡੀਓਜ਼ ਦੇਖਿਆ ਕਰੋ। ਤੇ ਸਾਡੇ ਹੁਣ ਚੈਨਲ ਦੇ ਵਿੱਚ ਟਾਈਮ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਤਦ ਤੱਕ ਲਈ ਅਗਲੇ ਐਪੀਸੋਡ ਦੇ ਵਿੱਚ ਕੁਝ ਨਵੀਂ ਫਨਕਾਰ, ਨਵੀਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨੈਂਸੀ ਅਰੋੜਾ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।